ਕੈਨੇਡਾ ਦਾ ਸਟੂਡੈਂਟ ਵੀਜ਼ਾ ਪ੍ਰੋਗਰਾਮ ਇੱਕ ਸਕੈਮ ਹੈ, ਜਿਹੜਾ ਕਿ ਗਵਰਨਮੈਂਟ ਆਫ ਕੈਨੇਡਾ ਦੀ ਮਨਜ਼ੂਰੀ ਨਾਲ ਚੱਲ ਰਿਹਾ।
ਕਿ ਵੀ ਜਿਸ ਤਰੀਕੇ ਨਾਲ ਲੀਡਰਸ਼ਿਪ ਰੇਸ 'ਚ ਵੀ ਇਹ ਹੋ ਰਿਹਾ ਕਿ ਮਾਸ ਡਿਪੋਰਟੇਸ਼ਨ ਦਾ ਮੁੱਦਾ ਚੱਕਿਆ ਜਾ ਰਿਹਾ, ਕੀ ਯੂ ਐਸ ਤੋਂ ਬਾਅਦ ਕੈਨੇਡਾ ਵਿੱਚ ਵੀ ਇਹ ਚੀਜ਼ ਅਸੀਂ ਦੇਖ ਸਕਦੇ ਹਾਂ?
ਪੀਆਰ ਤੇ ਚਲੋ ਇੱਕ ਇੱਕ ਗੋਲ ਲੱਗਦਾ ਨਾ ਸਟੂਡੈਂਟ ਨੂੰ, ਜਿਹੜਾ ਸਟੂਡੈਂਟ ਆਇਆ ਉਹਨੂੰ ਲੱਗਦਾ ਸ਼ਾਇਦ ਮੇਰੇ ਪੀਆਰ ਮਿਲਣ ਨਾਲ ਮੇਰੀ ਸ਼ਾਇਦ ਜ਼ਿੰਦਗੀ ਦੇ ਦੁੱਖ ਕੱਟੇ ਜਾਣਗੇ।
ਹੂੰ ਹੂੰ
ਪਰ ਇੱਥੇ ਪ੍ਰੋਬਲਮ ਤੇ ਇੱਥੇ ਜੌਬ ਮਾਰਕੀਟ ਦੀ। ਹੁਣ ਜਿਹੜੇ ਇੱਥੇ ਪੀਆਰ ਛੱਡੋ, ਇੱਥੇ ਜਿਹੜੇ ਸਿਟੀਜ਼ਨ ਨੇ ਉਹਨਾਂ ਨੂੰ ਜੌਬ ਨਹੀਂ ਮਿਲ ਰਹੀ। ਤੁਸੀਂ ਕਿਹੜੀਆਂ ਉਮੀਦਾਂ ਲਾ ਕੇ ਬੱਚਿਆਂ ਨੂੰ ਭੇਜਿਆ ਹੋਇਆ? ਯੰਗ ਬੱਚੀ ਨੂੰ ਤੁਸੀਂ ਕਿਸ ਮੁਸੀਬਤ 'ਚ ਪਾ ਰਹੇ ਹੋ ਤੇ ਤੁਸੀਂ ਪੈਸੇ ਮੰਗਵਾ ਰਹੇ ਹੋ। ਪੈਸੇ ਹੁਣ ਜਿਹੜਾ ਇੱਥੇ ਰਹਿਣ ਵਾਲਾ ਉਹ ਜਾਣਦਾ ਕਿ ਵੀ ਬੱਚੇ ਇੱਥੋਂ ਪੈਸੇ ਕਿੱਥੋਂ ਭੇਜ ਸਕਦੇ ਨੇ।
ਹੂੰ ਹੂੰ
ਉਹਨਾਂ ਨੂੰ ਤੇ ਆਪਣੇ ਸਰਵਾਈਵਲ ਦੀ ਲੜਾਈ ਲੜਨੀ ਪੈਂਦੀ, ਉਹਨਾਂ ਨੂੰ ਤੇ ਖਾਣੇ ਦੀ ਚਿੰਤਾ, ਉਹਨਾਂ ਨੂੰ ਤੇ ਰਹਿਣ ਦੀ ਚਿੰਤਾ।
ਪਰ ਹੁਣ ਜੇ ਪੀਆਰ ਦਾ ਵੀ ਇੱਕ ਪਾਥਵੇ ਹਾਲਾਂਕਿ ਇਹਨਾਂ ਨੇ ਪ੍ਰੋਵਾਈਡ ਕੀਤਾ, ਪਰ ਜਿੰਨੀ ਗਿਣਤੀ 'ਚ ਸਟੂਡੈਂਟ ਇੱਥੇ ਆ ਚੁੱਕੇ ਨੇ, ਹਰ ਕਿਸੇ ਨੂੰ ਵੀ ਪੀਆਰ ਦੇਣਾ ਤਾਂ ਪੋਸੀਬਲ ਨਹੀਂ ਹੈ, ਫਿਰ ਇਹਨਾਂ ਦਾ ਕੀ ਬਣੂ?
ਅਲੱਗ-ਅਲੱਗ ਮੌਕਿਆਂ ਦੇ ਉੱਤੇ ਜਦੋਂ ਵੀ ਇੱਥੋਂ ਦੇ ਇਮੀਗ੍ਰੇਸ਼ਨ ਮਿਨਿਸਟਰ ਨੂੰ ਇਹਦੇ ਬਾਰੇ ਸਵਾਲ ਪੁੱਛਿਆ ਤੇ ਉਹਨਾਂ ਦਾ ਸਟੈਂਡਰਡ ਰਿਪਲਾਈ ਹੁੰਦਾ ਸੀ, ਸਾਨੂੰ ਇਸ ਪ੍ਰੋਗਰਾਮ ਚੋਂ ਬਾਈ ਬਿਲੀਅਨ ਡਾਲਰ ਆਉਂਦਾ।
ਲੰਡਨ ਓਨਟਾਰੀਓ ਦੇ ਵਿੱਚ ਉਹ ਜੌਬ ਕਰਦੇ ਨੇ ਤੇ ਉਹਨਾਂ ਦੇ EMPLOYER ਵੱਲੋਂ ਮਿਨੀਮਮ ਵੇਜ ਵੀ ਨਹੀਂ ਉਹਨਾਂ ਨੂੰ ਪੇ ਕੀਤੀ ਜਾਂਦੀ, ਸੱਤ ਤੋਂ ਅੱਠ ਡਾਲਰ ਦਿੱਤੇ ਜਾਂਦੇ ਨੇ।
ਜਿਹੜੇ ਤਾਂ ਪਹਿਲਾਂ ਆਏ ਸੀ ਉਹਨਾਂ ਨੇ ਤਾਂ ਮਾੜੇ ਮੋਟੇ ਕੋਈ ਰਸਤੇ ਲੱਭ ਲਏ, ਕੰਮ ਛੋਟਾ ਮੋਟਾ ਕੋਈ ਕਰੀ ਜਾਂਦੇ ਨੇ। ਜਿਹੜੇ ਹੁਣ ਨਵੇਂ ਆਏ ਨੇ ਉਹ ਤਾਂ ਕਈ ਮਿਲਦੇ ਨੇ, ਕਹਿੰਦੇ ਸਾਨੂੰ ਛੇ ਛੇ ਮਹੀਨੇ ਹੋ ਗਏ, ਸਾਨੂੰ ਕੰਮ ਨਹੀਂ ਮਿਲ ਰਿਹਾ। ਕੈਨੇਡੀਅਨ ਗਵਰਨਮੈਂਟ ਨੇ ਆਪਣਾ ਫਰਜ਼ ਪੂਰਾ ਨਹੀਂ ਕੀਤਾ। ਅਸੀਂ ਕੈਨੇਡੀਅਨ ਹੈ, ਫਿਰ ਵੀ ਅਸੀਂ ਇਹ ਕਹਿਣ ਦੀ ਹਿੰਮਤ ਕਰ ਰਹੇ ਹਾਂ ਕਿਉਂਕਿ ਸਾਨੂੰ ਫਿਕਰ ਹੈ, ਇਹ ਹਿਊਮੈਨੀਟੇਰੀਅਨ ਇਸ਼ੂ ਹੈ। ਕਈ ਲੋਕ ਪੰਜਾਬ ਤੋਂ ਲੜਕੀਆਂ ਨੂੰ ਦੁਬਈ 'ਚ ਜੌਬਾਂ ਦਵਾਉਣ ਦੇ ਚੱਕਰ 'ਚ ਲੈ ਕੇ ਜਾਂਦੇ ਨੇ, ਉੱਥੇ ਉਹਨਾਂ ਤੋਂ ਕਰਵਾਉਂਦੇ ਨੇ ਧੰਦਾ, ਤੇ ਉਹਨੂੰ ਰੋਕਣਾ ਪੰਜਾਬ ਗਵਰਨਮੈਂਟ ਦੀ ਜ਼ਿੰਮੇਵਾਰੀ ਨਹੀਂ।
ਹਾਂਜੀ। ਹੂੰ। ਬਟ ਇਹ ਸੁਣਨ ਚ ਮਿਲ ਰਿਹਾ ਕਿ ਕੰਸਲਟੈਂਟਸ ਜਿਹੜੇ ਨੇ ਇਸ ਨੂੰ ਲੈ ਕੇ ਪਹਿਲਾਂ ਹੀ ਚਾਰ ਚਾਰ ਪੰਜ ਪੰਜ ਹਜ਼ਾਰ ਡਾਲਰ ਲੈ ਰਹੇ ਨੇ ਤਾਂ ਕਿ ਫਾਈਲਸ ਜਿਹੜੀਆਂ ਨੇ ਉਹ ਰੈਡੀ ਕੀਤੀਆਂ ਜਾ ਸਕਣ।
ਦੇਖੋ ਬਸ ਇਹ ਇਹੀ ਤੇ ਗੱਲ ਮੈਂ ਇਹੀ ਕਹਿ ਰਿਹਾ ਨਾ ਕਿ ਇੱਥੇ ਪੈਰ ਪੈਰ ਤੇ ਸਟੂਡੈਂਟਸ ਨੂੰ ਐਕਸਪਲੋਇਟ ਕਰਨ ਵਾਲੇ ਬੈਠੇ ਨੇ।
ਯੂ ਐਸ ਦੇ ਵਿੱਚ ਇਸ ਵਕਤ ਜਿਸ ਤਰੀਕੇ ਨਾਲ ਡਿਪੋਰਟੇਸ਼ਨ ਹੋ ਰਹੀ ਹੈ, ਇਸ ਨੇ ਪੰਜਾਬ ਦੇ ਕਈ ਥਾਵਾਂ ਦੇ ਵਿੱਚ ਚਿੰਤਾ ਖੜੀ ਕਰ ਦਿੱਤੀ ਹੈ। ਉੱਥੇ ਹੀ ਦੂਜੇ ਪਾਸੇ ਅਸੀਂ ਗੱਲ ਕਰੀਏ ਤਾਂ ਜਿਹੜੀ ਨੌਜਵਾਨ ਪੀੜ੍ਹੀ ਇਸ ਵਕਤ ਕਾਨੂੰਨੀ ਤਰੀਕੇ ਨਾਲ ਕੈਨੇਡਾ ਵਿੱਚ ਵੀ ਪਹੁੰਚ ਰਹੀ ਹੈ, ਉਹਨਾਂ ਦੇ ਭਵਿੱਖ ਨੂੰ ਲੈ ਕੇ ਵੀ ਚਿੰਤਾ ਇਸ ਵਕਤ ਵਧਣੀ ਸ਼ੁਰੂ ਹੋ ਚੁੱਕੀ ਹੈ। ਬਹੁਤ ਸਾਰੇ ਇਸ ਵਕਤ ਵਿਦਿਆਰਥੀ ਵੀਜ਼ਾ ਤੇ ਪਹੁੰਚੇ ਵਿਦਿਆਰਥੀ ਅਜਿਹੇ ਹਨ ਜਿਹੜੇ ਜਾਂ ਤਾਂ ਆਊਟ ਆਫ ਸਟੇਟਸ ਹੋ ਰਹੇ ਨੇ ਜਾਂ ਫਿਰ ਜਿਨ੍ਹਾਂ ਦਾ ਇਸ ਵਕਤ ਵਰਕ ਵੀਜ਼ਾ ਵੀ ਖਤਮ ਹੋ ਰਿਹਾ ਹੈ। ਅੱਜ ਇਸ ਦੇ ਬਾਰੇ ਵਿੱਚ ਹੀ ਗੱਲਬਾਤ ਕਰਾਂਗੇ ਕਿਉਂਕਿ ਵੱਡੀ ਗਿਣਤੀ ਵਿੱਚ ਪੰਜਾਬੀ ਨੌਜਵਾਨ ਕੈਨੇਡਾ ਦੇ ਵਿੱਚ ਸੁਪਨੇ ਲੈ ਕੇ ਪਹੁੰਚਦੇ ਨੇ, ਪਰ ਉਹਨਾਂ ਦਾ ਭਵਿੱਖ ਕੀ ਹੈ, ਇਸ ਦੇ ਬਾਰੇ ਵਿੱਚ ਗੱਲਬਾਤ ਕਰਨ ਲਈ ਸਾਡੇ ਨਾਲ ਸਾਡੇ ਨਿਊਜ਼ ਡਾਇਰੈਕਟਰ ਮਿਸਟਰ ਸ਼ਮੀਲ ਜਸਵੀਰ ਜੁੜੇ ਹੋਏ ਨੇ। ਸ਼ਮੀਲ ਜੀ, ਯੂ ਐਸ ਡਿਪੋਰਟੇਸ਼ਨ ਨੇ ਤਾਂ ਚਿੰਤਾ ਵਧਾਈ ਦਿੱਤੀ ਹੈ, ਪਰ ਕੈਨੇਡਾ ਵੀ ਇੱਕ ਡ੍ਰੀਮ ਡੈਸਟੀਨੇਸ਼ਨ ਹੈ ਤੇ ਜਿੰਨੀ ਇਸ ਵਕਤ ਪੰਜਾਬ ਦੀ ਨੌਜਵਾਨੀ ਆ ਵੱਡੀ ਗਿਣਤੀ ਵਿੱਚ ਕੈਨੇਡਾ ਵਿੱਚ ਵੀ ਪਹੁੰਚੀ ਹੋਈ ਹੈ। ਸੋ ਸਟੂਡੈਂਟ ਵੀਜ਼ਾ ਇੱਕ ਅਜਿਹਾ ਵੀਜ਼ਾ ਸੀ ਜਿਸ ਨੇ ਕਿ ਬਹੁਤਿਆਂ ਨੂੰ ਇਹ ਸੁਪਨਾ ਦਿਖਾਇਆ ਤੇ ਇੱਥੇ ਪਹੁੰਚੇ ਵੀ ਨੇ। ਥੋੜਾ ਜਿਹਾ ਇਸ ਦੇ ਬਾਰੇ ਜੀ ਗੱਲਬਾਤ ਕਰੀਏ।
ਦੇਖੋ ਇਹਦੀ ਨਾ ਮੈਂ ਇੱਕ ਆਪਾਂ ਗੱਲ ਵੀ ਕਿਉਂ ਕਰ ਰਹੇ ਹਾਂ ਕਿ ਰੀਸੈਂਟਲੀ ਮੈਨੂੰ ਕੋਈ ਮਿਲੇ, ਉਹ ਇੰਡੀਆ ਚੋਂ ਕਾਫੀ ਕਮਿਊਨਿਟੀ 'ਚ ਉਹ ਪੋਲਿਟਿਕਸ 'ਚ ਐਕਟਿਵ ਨੇ।
ਹੂੰ ਹੂੰ
ਉਹਨਾਂ ਨੇ ਇੱਥੇ ਕੁਝ ਦਿਨ ਬਿਤਾਏ ਤੇ ਉਸ ਤੋਂ ਬਾਅਦ ਉਹਨਾਂ ਨੇ ਕੁਝ ਆਪਣੇ ਐਕਸਪੀਰੀਅੰਸ ਸ਼ੇਅਰ ਕੀਤੇ। ਉਹਨਾਂ ਨੇ ਮੈਨੂੰ ਇੱਕ ਦੱਸਿਆ ਕਿ ਵੀ ਉਹ ਕਿਸੇ ਦੇ ਘਰੇ ਗਏ, ਕਿਸੇ ਆਪਣੇ ਜਾਣਕਾਰ ਦੇ, ਤੇ ਉਹਨਾਂ ਨੇ ਕਹਾਣੀ ਦੱਸੀ ਕਿ ਮੇਰੇ ਸਾਡੇ ਕੋਲ ਇੱਕ ਬੱਚੀ ਪਿਛਲੇ ਕੁਝ ਮਹੀਨਿਆਂ ਤੋਂ, ਮਤਲਬ ਦੋ ਤਿੰਨ ਮਹੀਨੇ ਹੋ ਗਏ ਸ਼ਾਇਦ, ਉਹ ਰਹਿ ਰਹੀ ਹੈ, ਪੜ੍ਹਨ ਆਈ ਹੋਈ ਹੈ ਇੱਥੇ। ਤੇ ਇੱਕ ਦਿਨ ਅਚਾਨਕ ਉਹ ਕਹਿੰਦੇ ਮੈਂ ਉਹਨੂੰ ਦੇਖਿਆ ਵੀ ਉਹ ਆਪਣੇ ਰੂਮ ਚੋਂ ਨਿਕਲੀ ਤੇ ਮੈਂ ਉਹਨੂੰ ਬੁਲਾਇਆ ਤੇ ਉਹਨੇ ਅੱਖਾਂ ਭਰੀਆਂ ਹੋਈਆਂ ਸੀ। ਤੇ ਉਹਨਾਂ ਨੇ ਉਹਨੂੰ ਪੁੱਛਣ ਦੀ ਕੋਸ਼ਿਸ਼ ਕੀਤੀ, ਪਹਿਲਾਂ ਤੇ ਉਹ ਟਾਲਦੀ ਰਹੀ। ਜਦੋਂ ਉਹਨਾਂ ਨੇ ਜ਼ਿਆਦਾ ਜਿੱਦ ਕੀਤੀ ਤੇ ਫਿਰ ਉਹਨੇ ਬੱਚੀ ਨੇ ਦੱਸਿਆ ਕਿ ਵੀ ਮੇਰੇ ਡੈਡ ਨੇ ਕਿਹਾ ਕਿ ਪੈਸੇ ਭੇਜ। ਤੇ ਪੈਸੇ ਹੁਣ ਜਿਹੜਾ ਇੱਥੇ ਰਹਿਣ ਵਾਲਾ ਉਹ ਜਾਣਦਾ ਕਿ ਵੀ ਬੱਚੇ ਇੱਥੋਂ ਪੈਸੇ ਕਿੱਥੋਂ ਭੇਜ ਸਕਦੇ ਨੇ। ਉਹਨਾਂ ਨੂੰ ਤੇ ਆਪਣੇ ਜਿਹੜੇ ਸਰਵਾਈਵਲ ਦੀ ਲੜਾਈ ਲੜਨੀ ਪੈਂਦੀ, ਉਹਨਾਂ ਨੂੰ ਤੇ ਖਾਣੇ ਦੀ ਚਿੰਤਾ, ਉਹਨਾਂ ਨੂੰ ਤੇ ਰਹਿਣ ਦੀ ਚਿੰਤਾ, ਤੇ ਉਹ ਪੈਸੇ ਕਿੱਥੋਂ ਭੇਜ ਸਕਦੇ ਨੇ। ਉਹ ਕਹਿੰਦੇ ਖੈਰ ਚਲੋ, ਮੈਂ ਉਹਦੇ ਫਾਦਰ ਨੂੰ ਫੋਨ ਕੀਤਾ, ਉਹਨਾਂ ਨੂੰ ਸਮਝਾਇਆ ਕਿ ਤੁਸੀਂ ਕਿਹੜੀਆਂ ਉਮੀਦਾਂ ਲਾ ਕੇ ਬੱਚਿਆਂ ਨੂੰ ਭੇਜਿਆ ਹੋਇਆ, ਯੰਗ ਬੱਚੀ ਨੂੰ ਤੁਸੀਂ ਕਿਸ ਮੁਸੀਬਤ 'ਚ ਪਾ ਰਹੇ ਹੋ ਤੇ ਤੁਸੀਂ ਪੈਸੇ ਮੰਗਵਾ ਰਹੇ ਹੋ। ਤੇ ਇਸ ਕਹਾਣੀ ਨੂੰ ਸੁਣ ਕੇ ਉਹ ਬੜੇ ਪਰੇਸ਼ਾਨ ਸੀ। ਤੇ ਮੈਂ ਉਹਨਾਂ ਨੂੰ ਦੱਸਿਆ ਕਿ ਇਹ ਤਾਂ ਤੁਸੀਂ ਇੱਕ ਕਹਾਣੀ ਦੀ ਗੱਲ ਕਰ ਰਹੇ ਹੋ, ਇੱਥੇ ਅਸੀਂ ਇਹੋ ਜਿਹੀਆਂ ਸੈਂਕੜੇ ਹਜ਼ਾਰਾਂ ਕਹਾਣੀਆਂ ਨੇ ਜਿਹੜੀਆਂ ਸਟੂਡੈਂਟਸ ਨਾਲ ਹੋ ਰਹੀਆਂ ਨੇ, ਜਿਸ ਹਾਲਾਤ ਦੇ ਵਿੱਚ ਸਟੂਡੈਂਟ ਇੱਥੇ ਰਹਿ ਰਹੇ ਨੇ, ਜਿਨ੍ਹਾਂ ਨੂੰ ਜੌਬ ਨਹੀਂ ਮਿਲ ਰਹੀ, ਜਿਨ੍ਹਾਂ ਨੂੰ ਜਿਹੜੇ ਨਸ਼ਿਆਂ 'ਚ ਪੈ ਗਏ ਨੇ, ਜਿਹੜੇ ਹੋਮਲੈਸ ਹੋ ਗਏ ਨੇ। ਇੱਥੇ ਪਿੱਛੇ ਜੇ ਮੈਨੂੰ ਕਿਸੇ ਫੈਮਿਲੀ ਨੇ ਕੰਟੈਕਟ ਕੀਤਾ ਮਾਲਵੇ 'ਚੋਂ, ਉਹਨਾਂ ਦਾ ਬੇਟਾ ਇੱਥੇ ਪੜ੍ਹਨ ਆਇਆ ਹੋਇਆ ਸੀ ਤੇ ਉਹਨਾਂ ਨੇ ਦੱਸਿਆ ਕਿ ਉਹ ਕੁਝ ਸਾਲ ਪਹਿਲਾਂ ਆਇਆ ਸੀ, ਉਹ ਹੁਣ ਹੋਮਲੈਸ ਹੋ ਚੁੱਕਿਆ, ਨਸ਼ੇ ਦਾ ਆਦੀ ਹੈ ਤੇ ਉਹਨਾਂ ਨੂੰ ਕੰਟੈਕਟ ਨਹੀਂ ਕਰ ਰਿਹਾ। ਇਸੇ ਤਰ੍ਹਾਂ ਇੱਕ ਲੜਕੀ ਸੀ ਪਿੱਛੇ ਜੇ ਕੁਝ ਦੇਰ ਪਹਿਲਾਂ, ਕੁਝ ਮਹੀਨੇ ਪਹਿਲਾਂ, ਉਹਨੇ ਸਾਨੂੰ ਕੰਟੈਕਟ ਕੀਤਾ ਕਿ ਜਿਹੜੇ ਸਾਡੇ ਲੈਂਡਲੋਰਡ ਸੀਗੇ ਉਹਨਾਂ ਨੇ ਮੇਰਾ ਸਮਾਨ ਕੱਢ ਕੇ ਬਾਹਰ ਸਟਰੀਟ 'ਤੇ ਰੱਖ ਦਿੱਤਾ ਤੇ ਮੈਂ ਬੇਘਰੋਂ ਬੇਘਰ ਹੋ ਗਈ ਹਾਂ। ਅਸੀਂ ਕੁਛ ਕਮਿਊਨਿਟੀ ਆਰਗੇਨਾਈਜੇਸ਼ਨ ਨਾਲ ਕੰਟੈਕਟ ਕੀਤਾ, ਉਹਨਾਂ ਨੂੰ ਉਹਨਾਂ ਨੇ ਮਦਦ ਕਰਨ ਦੀ ਕੋਸ਼ਿਸ਼ ਕੀਤੀ, ਕਿਸੇ ਨੇ ਉਹਨੂੰ ਆਪਣੇ ਘਰ ਵੀ ਰੱਖ ਲਿਆ, ਪਰ ਉਹ ਕੁੜੀ ਦੀਆਂ ਕੁਛ ਪ੍ਰੋਬਲਮ ਸੀਗੀਆਂ, ਉਹ ਕੁੜੀ ਕਿਤੇ ਵੀ ਐਡਜਸਟ ਨਹੀਂ ਕਰ ਸਕੀ। ਤੇ ਜਿਹੜੇ ਉਹ ਹੈਲਪ ਕਰ ਰਹੇ ਸੀ, ਕਾਫੀ ਕਮਿਊਨਿਟੀ 'ਚ ਉਹ ਐਕਟਿਵ ਨੇ, ਉਹਨਾਂ ਨੇ ਕੁੜੀ ਦੇ ਫਾਦਰ ਨਾਲ ਵੀ ਗੱਲ ਕੀਤੀ, ਕਿਉਂਕਿ ਉਹਨਾਂ ਨੇ ਦੇਖ ਲਿਆ ਕਿ ਕੁੜੀ ਦੇ ਵਿਚਾਰੀ ਕੋਈ ਜਿਸ ਮਾਹੌਲ ਜਿਸ ਜਿਨ੍ਹਾਂ ਤਜਰਬਿਆਂ 'ਚੋਂ ਕੁੜੀ ਲੰਘੀ ਤੇ ਕੁੜੀ ਨੂੰ ਮੈਂਟਲ ਹੈਲਥ ਦੇ ਇਸ਼ੂ ਹੋ ਚੁੱਕੇ ਨੇ। ਇਸੇ ਤਰ੍ਹਾਂ ਇੱਕ ਹੋਰ ਕੁੜੀ ਦੀ ਘਟਨਾ ਹੋਈ ਕਿ ਉਹ ਕੁੜੀ ਕੁਝ ਸਮਾਂ ਪਹਿਲਾਂ ਇੱਥੇ ਆਈ ਸੀ ਤੇ ਉਹਨੇ ਸਾਨੂੰ ਫੋਨ ਕੀਤਾ ਕਿ ਜੀ ਮੈਂ ਮੇਰਾ ਸਮਾਨ ਸਾਡੇ ਲੈਂਡਲੋਰਡ ਨੇ ਘਰੋਂ ਕੱਢ ਕੇ ਬਾਹਰ ਸਟਰੀਟ 'ਤੇ ਰੱਖ ਦਿੱਤਾ। ਤੇ ਅਸੀਂ ਉਹਦੀ ਹੈਲਪ ਕਰਨ ਦੀ ਕੋਸ਼ਿਸ਼ ਕੀਤੀ, ਕੁਛ ਜਿਹੜੇ ਕਮਿਊਨਿਟੀ 'ਚ ਗਰੁੱਪ ਨੇ ਹੈਲਪ ਕਰਦੇ, ਉਹਨਾਂ ਨੇ ਉਹਦੀ ਉਹਨੂੰ ਕਿਸੇ ਥਾਂ 'ਤੇ ਠਹਿਰਾਇਆ, ਥੋੜ੍ਹੇ ਦਿਨ ਉਹ ਉੱਥੇ ਰਹੀ, ਫਿਰ ਕਿਸੇ ਹੋਰ ਇਸ ਤਰ੍ਹਾਂ ਦਾ ਕੋਈ ਗਰੁੱਪ ਬਣਿਆ ਹੋਇਆ ਜਿਹੜਾ ਸਟੂਡੈਂਟ ਦੀ ਹੈਲਪ ਕਰਦਾ, ਉਹਨਾਂ ਨੇ ਉਹਨੂੰ ਰੱਖਿਆ। ਪਰ ਫਾਈਨਲੀ ਉਹ ਦੇਖਿਆ ਕਿ ਕੁੜੀ ਐਡਜਸਟ ਨਹੀਂ ਕਰ ਸਕੀ ਕਿਤੇ ਵੀ, ਤੇ ਮੈਨੂੰ ਉਹਨਾਂ ਨੇ ਦੱਸਿਆ ਕਿ ਕੁੜੀ ਦੇ ਨਾ ਕੁਝ ਮੈਂਟਲ ਹੈਲਥ ਦੇ ਇਸ਼ੂਜ਼ ਨੇ। ਤੇ ਉਹਨਾਂ ਨੇ ਫਿਰ ਕੁੜੀ ਦੇ ਫਾਦਰ ਨੂੰ ਫੋਨ ਕੀਤਾ ਤੇ ਕੁੜੀ ਦੇ ਫਾਦਰ ਨੂੰ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡੀ ਕੁੜੀ ਠੀਕ ਨਹੀਂ ਹੈ, ਅਸੀਂ ਆਪਣੇ ਕੋਲੋਂ ਟਿਕਟ ਲਾ ਕੇ ਕੁੜੀ ਨੂੰ ਭੇਜ ਦਿੰਦੇ ਹਾਂ, ਕੁੜੀ ਨੂੰ ਤੁਸੀਂ ਇੱਥੇ ਦਾ ਇਲਾਜ ਕਰਾਓ, ਇਹਨੂੰ ਸੰਭਾਲੋ। ਪਰ ਪਿਓ ਨੇ ਹੱਥ ਝਾੜ ਦਿੱਤੇ, ਕਹਿੰਦਾ ਨਹੀਂ ਨਹੀਂ ਤੁਸੀਂ ਇਸ ਨੂੰ ਇੱਥੇ ਨਾ ਭੇਜੋ, ਇਹਨੂੰ ਇੱਥੇ ਹੀ ਅਸੀਂ ਦੇਖਦੇ ਹਾਂ। ਸੋ ਮੇਰੇ ਕਹਿਣ ਦਾ ਮਤਲਬ ਮੈਂ ਤੁਹਾਨੂੰ ਕੁਛ ਐਗਜ਼ਾਮਪਲ ਦਿੱਤੀਆਂ, ਇਹ ਤੇ ਦੋ ਚਾਰ ਐਗਜ਼ਾਮਪਲ ਨੇ ਜਿਹੜੀਆਂ ਅਸੀਂ ਦੇਖੀਆਂ ਤੇ ਅਸੀਂ ਸੁਣੀਆਂ। ਇਹੋ ਜਿਹੀਆਂ ਇੱਥੇ ਹਜ਼ਾਰਾਂ ਐਗਜ਼ਾਮਪਲਸ ਨੇ ਜਿੱਥੇ ਸਟੂਡੈਂਟ ਇਸ ਕਿਸਮ ਦੇ ਹਾਲਾਤ 'ਚ ਰਹਿ ਰਹੇ ਆ।
ਤੇ ਇਸ ਹਾਲਾਤ ਦੇ ਵਿੱਚ ਰਹਿਣਾ ਯਾਰ, ਬੱਚਿਆਂ ਨੂੰ ਰੱਖਣਾ ਜਾਂ ਇਸ ਹਾਲਾਤ ਦੇ ਵਿੱਚ ਸੁੱਟਣਾ ਸ਼ਰੇਆਮ ਇਹ ਇੱਕ ਕਿਸਮ ਦੀ ਨਾ ਸਿਰਫ ਜ਼ਿਆਦਤੀ ਹੈ, ਬਲਕਿ ਅਸੀਂ ਪੂਰੀ ਆਪਣੀ ਜਨਰੇਸ਼ਨ ਖਰਾਬ ਕਰ ਰਹੇ ਹਾਂ।
ਸ਼ਮੀਲ ਜੀ, ਜਿਵੇਂ ਤੁਸੀਂ ਇਹਦੀ ਗੱਲ ਕੀਤੀ ਆ, ਵਲਨਰੇਬਲ ਸਟੂਡੈਂਟਸ ਬਾਰੇ ਗੱਲ ਕੀਤੀ ਆ, ਅਸੀਂ ਯੂ ਐਸ ਦੀ ਤਾਂ ਇਹਨਾਂ ਹਾਲਾਤਾਂ ਦੀ ਗੱਲ ਕਰ ਸਕਦੇ ਹਾਂ ਕਿਉਂਕਿ ਉਹ ਇਲੀਗਲ ਵੇ ਨਾਲ ਉੱਥੇ ਪਹੁੰਚੇ ਸੀ, ਡੋਂਕੀ ਲਗਾ ਕੇ ਪਹੁੰਚੇ ਸੀ, ਪਰ ਕੈਨੇਡਾ ਵਿੱਚ ਤਾਂ ਵੈਲਿਡ ਵੀਜ਼ਾ ਲੈ ਕੇ ਇੱਥੇ ਪਹੁੰਚੇ ਸੀ, ਫਿਰ ਵੀ ਇੰਨੇ ਵਲਨਰੇਬਲ ਹਾਲਾਤਾਂ ਵਿੱਚ ਕਿਉਂ?
ਕਿਉਂਕਿ ਜਿਹੜਾ ਇਹ ਵੀਜ਼ਾ ਪ੍ਰੋਗਰਾਮ ਹੈ ਨਾ, ਬੇਸਿਕਲੀ ਮੈਂ ਇਹਨੂੰ ਕਹੂੰਗਾ ਕਿ ਇਹ ਇੱਕ ਸਕੈਮ ਹੈ। ਜਿਹੜਾ ਕੈਨੇਡਾ ਦਾ ਸਟੂਡੈਂਟ ਵੀਜ਼ਾ ਪ੍ਰੋਗਰਾਮ, ਮੈਂ ਅੰਡਰਲਾਈਨ ਕਰ ਰਿਹਾ ਆਪਣੀ ਲਾਈਨ, ਕੈਨੇਡਾ ਦਾ ਸਟੂਡੈਂਟ ਵੀਜ਼ਾ ਪ੍ਰੋਗਰਾਮ ਇੱਕ ਸਕੈਮ ਹੈ ਜਿਹੜਾ ਕਿ ਗਵਰਨਮੈਂਟ ਆਫ ਕੈਨੇਡਾ ਦੀ ਮਨਜ਼ੂਰੀ ਨਾਲ ਚੱਲ ਰਿਹਾ। ਇਹਦੇ 'ਚ ਸਟੂਡੈਂਟਸ ਨੂੰ ਕੌਣ ਐਕਸਪਲੋਇਟ ਕਰ ਰਿਹਾ? ਇਮੀਗ੍ਰੇਸ਼ਨ ਕੰਸਲਟੈਂਟਸ, ਫਿਰ ਕਾਲਜਸ, ਫਿਰ ਉਸ ਤੋਂ ਬਾਅਦ ਜਿੱਥੇ ਉਹ ਜੌਬਸ ਕਰਦੇ ਨੇ EMPLOYER, ਉਹਨਾਂ ਨੂੰ ਸਸਤੀ ਲੇਬਰ ਮਿਲੀ ਹੋਈ ਹੈ, ਉਹ ਐਕਸਪਲੋਇਟ ਕਰਦੇ ਨੇ। ਫਿਰ ਸਾਡੇ ਕਮਿਊਨਿਟੀ ਦੇ ਬਿਜ਼ਨਸਸ ਜਿਹੜੇ ਉਹਨਾਂ ਨੂੰ ਉਹਨਾਂ ਤੋਂ ਮਿਨੀਮਮ ਵੇਜ ਤੋਂ ਵੀ ਘੱਟ ਤੇ ਕੰਮ ਕਰਾਉਂਦੇ ਨੇ, ਮਾੜੀਆਂ ਕੰਡੀਸ਼ਨਸ ਕੰਮ ਕਰਾਉਂਦੇ ਨੇ, ਉਹਨਾਂ ਨੂੰ ਐਕਸਪਲੋਇਟ ਕਰਦੇ ਨੇ, ਉਹਨਾਂ ਦੀ ਸਿਚੁਏਸ਼ਨ ਦਾ ਫਾਇਦਾ ਉਠਾਉਂਦੇ, ਖਾਸ ਕਰਕੇ ਕੁੜੀਆਂ ਦੀ ਸਿਚੁਏਸ਼ਨ ਦਾ ਬਹੁਤ ਫਾਇਦਾ ਉਠਾਉਂਦੇ। ਫਿਰ ਇਸ ਤੋਂ ਇਲਾਵਾ ਜਿਹੜੇ ਇਹ ਐਲ ਐਮ ਆਈਆਂ ਵੇਚਣ ਦੇ ਨਾਂ ਦੇ ਉੱਤੇ ਉਹਨਾਂ ਨੂੰ ਫਿਰ ਐਕਸਪਲੋਇਟ ਕੀਤਾ ਜਾਂਦਾ ਤਾਂ ਕਿ ਉਹਨਾਂ ਦਾ ਇੱਥੇ ਕੋਈ ਸਟੇਟਸ ਬਣ ਸਕੇ। ਜਿਹੜੇ ਘਰਾਂ 'ਚ ਉਹ ਬੇਸਮੈਂਟਾਂ 'ਚ ਰਹਿੰਦੇ ਨੇ, ਕਿਰਾਏ 'ਤੇ ਰਹਿੰਦੇ ਨੇ, ਉਹ ਲੈਂਡਲੋਰਡ, ਉਹਨਾਂ ਲਈ ਵੀ ਉਹ ਇੱਕ ਪੈਸਾ ਕਮਾਉਣ ਦਾ ਸਾਧਨ ਹੈ। ਸੋ ਹਰ ਪੈਰ ਦੇ ਉੱਤੇ, ਪੈਰ ਪੈਰ ਦੇ ਉੱਤੇ ਉਹਨਾਂ ਦੀ ਐਕਸਪਲੋਇਟੇਸ਼ਨ ਹੁੰਦੀ ਹੈ। ਔਰ ਇਹ ਐਕਸਪਲੋਇਟੇਸ਼ਨ ਦਾ ਧੰਦਾ ਇੰਨਾ ਜ਼ਿਆਦਾ ਆਰਗੇਨਾਈਜ਼ਡ ਹੈ ਕਿ ਇਹ ਜਿਹੜੀਆਂ ਸਾਰੀਆਂ ਲੌਬੀਜ਼ ਨੇ, ਜਿਨ੍ਹਾਂ ਨੂੰ ਸਟੂਡੈਂਟ ਵੀਜ਼ਾ ਪ੍ਰੋਗਰਾਮ ਤੋਂ ਫਾਇਦਾ ਹੁੰਦਾ, ਉਹ ਸਰਕਾਰਾਂ ਕੋਲ ਵੀ ਲੌਬੀ ਕਰਦੇ ਨੇ ਤਾਂ ਕਿ, ਕਿਉਂਕਿ ਅਸੀਂ ਕਿੰਨੇ ਵਾਰ ਇਹ ਇਸ਼ੂ ਉਠਾਇਆ ਕਿ ਇਹ ਪ੍ਰੋਗਰਾਮ ਬੰਦ ਹੋਣਾ ਚਾਹੀਦਾ।
ਹੂੰ
ਸਰਕਾਰਾਂ ਬੰਦ ਕਿਉਂ ਨਹੀਂ ਕਰਦੀਆਂ? ਕਿਉਂਕਿ ਜਿਹੜੀ ਸਾਰੀ ਲੌਬੀ ਹੈ ਇਹ ਇਕੱਠੇ ਹੋ ਕੇ ਅਲੱਗ-ਅਲੱਗ ਤਰੀਕਿਆਂ ਨਾਲ, ਪਹਿਲੀ ਗੱਲ ਤਾਂ ਕਾਲਜਸ ਦੀ ਲੌਬੀ ਬਹੁਤ ਵੱਡੀ ਹੈ, ਫਿਰ ਇਮੀਗ੍ਰੇਸ਼ਨ ਕੰਸਲਟੈਂਟਸ ਦੀ ਲੌਬੀ ਹੈ ਜਿਨ੍ਹਾਂ ਨੇ ਮਿਲੀਅਨਸ ਆਫ ਡਾਲਰ ਇਸ ਧੰਦੇ ਚੋਂ ਬਣਾਇਆ। ਉਹ ਐਮਪੀਜ਼ ਨੂੰ, ਮਿਨਿਸਟਰ ਨੂੰ ਮਿਲ ਮਿਲ ਕੇ ਕੋਈ ਚੇਂਜ ਵੀ ਨਹੀਂ ਕਰਨ ਦਿੰਦੇ। ਔਰ ਇਹਦੇ ਇਸ ਗੱਲ ਦੀ ਤੇ ਮੈਂ ਖੁਦ ਗਵਾਹ ਕਿ ਮੈਂ ਮਲਟੀਪਲ ਟਾਈਮਸ ਅਲੱਗ-ਅਲੱਗ ਮੌਕਿਆਂ ਦੇ ਉੱਤੇ ਜਦੋਂ ਵੀ ਇੱਥੋਂ ਦੇ ਇਮੀਗ੍ਰੇਸ਼ਨ ਮਿਨਿਸਟਰ ਨੂੰ ਇਹਦੇ ਬਾਰੇ ਸਵਾਲ ਪੁੱਛਿਆ ਤੇ ਉਹਨਾਂ ਦਾ ਸਟੈਂਡਰਡ ਰਿਪਲਾਈ ਹੁੰਦਾ ਸੀ, ਸਾਨੂੰ ਇਸ ਪ੍ਰੋਗਰਾਮ ਚੋਂ ਬਾਈ ਬਿਲੀਅਨ ਡਾਲਰ ਆਉਂਦਾ।
ਹੂੰ
ਮਤਲਬ ਉਹਨਾਂ ਨੂੰ ਸਿਰਫ ਪੈਸਾ ਦਿਸ ਰਿਹਾ। ਤੇ ਔਰ ਇਹਦੇ 'ਚ ਪੰਜਾਬ ਦੀ ਪੂਰੀ ਜਨਰੇਸ਼ਨ ਖਰਾਬ ਹੋ ਰਹੀ ਹੈ, ਖਾਸ ਕਰਕੇ ਜਿਹੜੀਆਂ ਬੱਚੀਆਂ ਨੇ ਉਹ ਬਹੁਤ ਹੀ ਵਲਨਰੇਬਲ ਸਿਚੁਏਸ਼ਨ 'ਚ ਨੇ। ਮਤਲਬ ਮੈਨੂੰ ਹੈਰਾਨੀ ਹੁੰਦੀ ਹੈ ਕਿ ਜਿਹੜੀ ਬੱਚੀ ਨੂੰ ਪੰਜਾਬ ਦੇ ਪੇਰੈਂਟਸ ਘਰੋਂ ਬਾਹਰ ਨਹੀਂ ਨਿਕਲਣ ਦਿੰਦੇ, ਉਹਨੂੰ ਇਕੱਲੀ ਨੂੰ ਸ਼ਾਇਦ ਬਾਜ਼ਾਰ ਵੀ ਨਾ ਜਾਣ ਦਿੰਦੇ ਹੋਣ, ਤੇ ਪੈਰ ਪੈਰ ਤੇ ਉਹਦੀ ਰਾਖੀ ਕਰਦੇ ਨੇ, ਉਹਨੂੰ ਇੰਨੀ ਦੂਰ ਉਹ ਇਕੱਲੀ ਇਹੋ ਜਿਹੇ ਮੁਲਕ 'ਚ ਭੇਜ ਦਿੰਦੇ ਨੇ ਜਿੱਥੇ ਉਹਨਾਂ ਨੂੰ ਪਤਾ ਨਹੀਂ ਕਿ ਕੀ ਹੋ ਰਿਹਾ, ਕਿਸ ਹਾਲਾਤ ਦੇ ਵਿੱਚ ਉਹ ਬੱਚੀ ਰਹਿ ਰਹੀ ਹੈ। ਸੋ ਇਹ ਜਿਹੜੀ ਸਿਚੁਏਸ਼ਨ ਹੈ, ਇਹ ਇੱਕ ਕਿਸਮ ਦਾ ਪੂਰੀ ਦੀ ਪੂਰੀ ਪੀੜ੍ਹੀ ਦੀ ਐਕਸਪਲੋਇਟੇਸ਼ਨ ਹੋ ਰਹੀ ਹੈ ਔਰ ਉਹਨਾਂ ਪਰਿਵਾਰਾਂ ਦੀ ਐਕਸਪਲੋਇਟੇਸ਼ਨ ਹੋ ਰਹੀ ਹੈ ਜਿਨ੍ਹਾਂ ਨੇ, ਹੁਣ ਅਸੀਂ ਰੋਂਦੇ ਨਾ ਕਿ ਜੀ ਅਸੀਂ ਡੋਂਕੀ ਲਾ ਕੇ ਭੇਜੇ ਸੀ ਚਾਲੀ ਚਾਲੀ ਲੱਖ, ਇਹ ਇਹ ਤਾਂ ਇੱਥੇ ਤਾਂ ਜਿਨ੍ਹਾਂ ਨੇ ਭੇਜੇ ਨੇ ਉਹਨਾਂ ਨੇ ਤਾਂ ਚਾਲੀ ਤੋਂ ਵੀ ਵੱਧ ਲਾਇਆ ਹੁੰਦਾ, ਤੇ ਉਹ ਲਾਉਣ ਤੋਂ ਬਾਅਦ ਵੀ ਹਜ਼ਾਰਾਂ ਦੀ ਗਿਣਤੀ 'ਚ, ਲੱਖਾਂ ਦੀ ਗਿਣਤੀ 'ਚ ਹੁਣ ਹੋਣਗੇ ਸਟੂਡੈਂਟ ਉਹ ਨੇ ਜਿਹੜੇ ਜਾਂ ਤਾਂ ਆਊਟ ਆਫ ਸਟੇਟਸ ਹੋ ਚੁੱਕੇ ਨੇ ਜਾਂ ਹੋ ਜਾਣੇ ਆ, ਜਿਨ੍ਹਾਂ ਦਾ ਕੋਈ ਫਿਊਚਰ ਨਹੀਂ ਇਸ ਕੈਨੇਡਾ 'ਚ, ਤੇ ਜਿਹੜੇ ਕਰੰਟ ਹਾਲਾਤ ਨੇ ਉਹਦੇ 'ਚ ਲੱਗਦਾ ਨਹੀਂ ਕਿ ਕੋਈ ਗਵਰਨਮੈਂਟ ਉਹਨਾਂ ਦੀ ਹੈਲਪ ਕਰੇਗੀ।
ਹੂੰ ਜਿਵੇਂ
ਤੁਸੀਂ ਦੇਖਿਆ ਜਦੋਂ ਉਹ ਪ੍ਰੋਟੈਸਟ ਤੇ ਬੈਠੇ ਸੀ ਨਾ, ਕਿੰਨੀ ਦੇਰ, ਤੁਸੀਂ ਦੇਖੋ ਕਿੰਨੀ ਸ਼ਰਮਨਾਕ ਗੱਲ ਹੈ, ਸਟੂਡੈਂਟ ਬਾਹਰ ਧਰਨੇ ਤੇ ਬੈਠੇ ਸੀ ਠੰਡ ਦੇ ਮੌਸਮ 'ਚ,
ਬਿਲਕੁਲ ਇੱਕ ਸੌ ਤਰਤਾਲੀ ਦਿਨ ਬੈਠੇ ਨੇ।
ਇੱਕ ਸੌ ਤਰਤਾਲੀ ਦਿਨ ਬੈਠੇ ਆ ਔਰ ਕਿਸੇ ਨੇ ਉਹਨਾਂ ਦੀ ਸੁਣਵਾਈ ਨਹੀਂ ਕੀਤੀ।
ਹੂੰ
ਜਿਸ ਤਰ੍ਹਾਂ ਉੱਥੇ ਕਿਸਾਨ ਅੰਦੋਲਨ ਵਾਲੇ ਬੈਠੇ ਨੇ ਨਾ ਬਾਹਰ, ਉਹਨਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ, ਇੱਥੇ ਇੱਥੇ ਸਟੂਡੈਂਟ ਉਸੇ ਤਰ੍ਹਾਂ ਬੈਠੇ ਰਹੇ ਕਿ ਸਾਡਾ ਸਾਡਾ ਇੱਥੇ ਫਿਊਚਰ ਕੋਈ ਨਹੀਂ ਰਿਹਾ, ਸਾਡਾ ਸਟੇਟਸ ਖਤਮ ਹੋ ਰਿਹਾ, ਸਾਡਾ ਕੁਝ ਕੀਤਾ ਜਾਏ, ਪਰ ਕਿਸੇ ਨੇ ਉਹਨਾਂ ਦੀ ਬਾਂਹ ਨਹੀਂ ਫੜੀ।
ਬਿਲਕੁਲ ਹੂੰ
ਜਦੋਂ ਕੋਈ ਇਹ ਸਵਾਲ ਉੱਠਦਾ ਉਦੋਂ ਕਹਿ ਦਿੰਦੇ ਨੇ ਜੀ ਕਿ ਤੁਸੀਂ ਤੇ ਪੜ੍ਹਨ ਆਏ ਸੀ ਇੱਥੇ, ਪੜ੍ਹਾਈ ਤੁਹਾਡੀ ਪੂਰੀ ਹੋ ਗਈ, ਵਾਪਸ ਚਲੇ ਜਾਓ। ਪਰ ਸਟੂਡੈਂਟ ਦਾ ਆਪਣਾ ਤਰਕ ਹੁੰਦਾ ਕਿ ਅਸੀਂ ਇਕੱਲਾ ਪੜ੍ਹਨ ਲਈ ਥੋੜ੍ਹਾ ਆਏ ਸੀ, ਅਸੀਂ ਤਾਂ ਇਸ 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 ਆਸ ਨਾਲ ਆਏ ਸੀ ਕਿ ਸਾਨੂੰ ਤੁਸੀਂ ਪਹਿਲਾਂ ਵਰਕ ਪਰਮਿਟ ਦਿਓਗੇ, ਫਿਰ ਸਾਨੂੰ ਪੀ ਆਰ ਮਿਲੇਗੀ, ਫਿਰ ਅਸੀਂ ਪੱਕੇ ਹੋ ਜਾਵਾਂਗੇ, ਨਹੀਂ ਤੇ ਅਦਰਵਾਈਜ਼ ਇਹੋ ਜਿਹੇ ਥਰਡ ਕਲਾਸ ਕਾਲਜ 'ਚ ਪੜ੍ਹਨ ਲਈ ਕੋਈ ਕਿਉਂ ਆਏਗਾ? ਜਿਸ ਤਰ੍ਹਾਂ ਦੇ ਇੱਥੇ ਕਾਲਜਸ ਨੇ, ਖਾਸ ਕਰਕੇ ਪ੍ਰਾਈਵੇਟ ਕਾਲਜਸ ਸੀ,
ਹੂੰ ਬਿਲਕੁਲ ਦੋ ਦੋ ਕਮਰਿਆਂ ਦੇ ਕਾਲਜ ਬਣਾਏ ਹੋਏ ਸਨ।
ਹਾਂ, ਉਹਨਾਂ 'ਚ ਕੋਈ ਕਿਉਂ ਪੜ੍ਹਨ ਜਾਏਗਾ?
ਤੁਸੀਂ ਜਿਵੇਂ ਗੱਲ ਕੀਤੀ ਆ, ਸਾਡੀ ਕੱਲ੍ਹ ਇੱਕ ਕੰਸਲਟੈਂਟ ਨਾਲ ਗੱਲ ਹੋ ਰਹੀ ਸੀ ਕਿ ਹਰ ਰੋਜ਼ ਹੁਣ ਤਿੰਨ ਹਜ਼ਾਰ ਦੇ ਕਰੀਬ ਸਟੂਡੈਂਟਸ ਦੇ ਵਰਕ ਪਰਮਿਟ ਐਕਸਪਾਇਰ ਹੋ ਰਹੇ ਨੇ, ਡੇਲੀ ਦੀ ਗਿਣਤੀ ਹੈ। ਅਜਿਹੇ ਵਿੱਚ ਅਸੀਂ ਹੁਣ ਜਿਵੇਂ ਕੁਝ ਸਿਆਸਤ ਦੇ ਵਿੱਚ ਵੀ ਇਹੋ ਜਿਹੀਆਂ ਖਬਰਾਂ ਸੁਣਦੇ ਪਏ ਹਾਂ ਕਿ ਵੀ ਜਿਸ ਤਰੀਕੇ ਨਾਲ ਲੀਡਰਸ਼ਿਪ ਰੇਸ 'ਚ ਵੀ ਇਹ ਹੋ ਰਿਹਾ ਕਿ ਮਾਸ ਡਿਪੋਰਟੇਸ਼ਨ ਦਾ ਮੁੱਦਾ ਚੱਕਿਆ ਜਾ ਰਿਹਾ, ਕੀ ਯੂ ਐਸ ਤੋਂ ਬਾਅਦ ਕੈਨੇਡਾ ਵਿੱਚ ਵੀ ਇਹ ਚੀਜ਼ ਅਸੀਂ ਦੇਖ ਸਕਦੇ ਹਾਂ?
ਦੇਖੋ, ਅਜੇ ਤੱਕ ਤਾਂ ਕੋਈ ਇਸ ਤਰ੍ਹਾਂ ਬਹੁਤ ਜ਼ਿਆਦਾ ਖੁੱਲ੍ਹ ਕੇ ਨਹੀਂ ਗੱਲ ਕਰ ਰਿਹਾ, ਥੋੜ੍ਹੀ ਥੋੜ੍ਹੀ ਗੱਲ ਤਾਂ ਦੇਖੋ ਅਸੀਂ ਸੁਣ ਰਹੇ ਹਾਂ, ਪਰ ਸਾਨੂੰ ਲੱਗਦਾ ਵੀ ਸ਼ਾਇਦ ਜਿਸ ਤਰ੍ਹਾਂ ਦੀਆਂ ਜਿਸ ਤਰ੍ਹਾਂ ਦੇ ਅਗਰੈਸਿਵ ਫੈਸਲੇ, ਸਖਤ ਫੈਸਲੇ ਡੋਨਲਡ ਟਰੰਪ ਨੇ ਲਏ ਨੇ, ਸ਼ਾਇਦ ਅਜੇ ਕੋਈ ਜਿਹੜੇ ਇਸ ਵੇਲੇ ਕਰੰਟ ਪੋਲੀਟੀਸ਼ੀਅਨ ਨੇ ਕੈਨੇਡਾ ਦੇ, ਉਹ ਸ਼ਾਇਦ ਨਾ ਕਰ ਸਕਣ। ਪਰ ਦੇਖੋ, ਪਤਾ ਕੁਛ ਨਹੀਂ ਹੁੰਦਾ।
ਹੂੰ ਹੂੰ
ਜਦੋਂ ਟਰੰਪ ਨਹੀਂ ਸੀ ਆਇਆ ਉਦੋਂ ਕਿਹੜੇ ਪਤਾ ਸੀ ਕਿ ਵੀ ਟਰੰਪ ਆ ਜਾਏਗਾ? ਤੇ ਜਿਸ ਤਰ੍ਹਾਂ ਦਾ ਮਾਹੌਲ ਹੈ, ਜਿਸ ਤਰ੍ਹਾਂ ਦੇ ਮਾਹੌਲ ਚੋਂ ਦੇਖੋ ਅਮਰੀਕਾ 'ਚ ਲੋਕਾਂ ਨੇ ਟਰੰਪ ਨੂੰ ਕਿਉਂ ਚੁਣਿਆ, ਅਮਰੀਕਨ ਪਾਪੂਲੇਸ਼ਨ ਦੇ ਇੱਕ ਬਹੁਤ ਵੱਡੀ ਗਿਣਤੀ 'ਚ ਜਿਹੜਾ ਪਬਲਿਕ ਹੈ, ਉਹਨਾਂ ਦੀਆਂ ਇਹ ਸੈਂਟੀਮੈਂਟਸ ਨੇ ਕਿ ਬਹੁਤ ਜ਼ਿਆਦਾ ਇਮੀਗ੍ਰੈਂਟਸ ਉੱਥੇ ਆ ਰਹੇ ਸੀ ਮੈਕਸੀਕੋ ਦੇ ਬਾਰਡਰ ਤੋਂ, ਹੋਰ ਕਿੰਨੇ ਇਸ਼ੂਜ਼ ਨੇ, ਉਹਨਾਂ ਸੈਂਟੀ ਉਹਨਾਂ ਨੇ ਆਪਣਾ ਗੁੱਸਾ ਕੱਢਿਆ ਟਰੰਪ ਨੂੰ ਜਿਤਾ ਕੇ।
ਹੂੰ ਹੂੰ
ਇਸੇ ਤਰ੍ਹਾਂ ਇਸੇ ਤਰ੍ਹਾਂ ਦੀਆਂ ਸੈਂਟੀਮੈਂਟਸ ਕੈਨੇਡਾ 'ਚ ਵੀ ਨੇ ਕਿ ਜਿਹੜਾ ਜਿਸ ਤਰੀਕੇ ਨਾਲ ਪਿਛਲੇ ਅੱਠਾਂ ਦਸਾਂ ਸਾਲਾਂ ਤੋਂ ਇਮੀਗ੍ਰੇਸ਼ਨ ਪਾਲਿਸੀ ਚੱਲੀਆਂ ਔਰ ਜਿਸ ਤਰ੍ਹਾਂ ਦਾ ਫਿਰ ਮਾਹੌਲ ਇੱਥੇ ਬਣ ਗਿਆ, ਉੱਤੋਂ ਕ੍ਰਾਈਮ ਹੁਣ ਵੱਧ ਗਿਆ, ਕ੍ਰਾਈਮ ਬਹੁਤ ਵੱਡਾ ਇਸ਼ੂ ਹੈ, ਤੇ ਉਹਦੇ 'ਚ ਜਿਹੜੇ ਲੋਕ ਨੇ ਅੰਦਰੋਂ ਅੰਦਰ ਹੀ ਔਖੇ ਨੇ, ਤੇ ਕੱਲ੍ਹ ਨੂੰ ਕੀ ਪਤਾ ਕੋਈ ਕੈਨੇਡਾ 'ਚ ਵੀ ਇਹੋ ਜਿਹੀ ਸਰਕਾਰ ਆ ਜਾਏ, ਉਹ ਇਹ ਕਰ ਸਕਦੀ ਹੈ।
ਹੂੰ
ਪਰ ਉਹ ਜੇ ਮੈਂ ਕਹਿੰਦਾ ਨਾ ਵੀ ਕਰੇ, ਮੰਨ ਲਿਆ ਕਿ ਕੋਈ ਗਵਰਨਮੈਂਟ ਡਿਪੋਰਟ ਨਹੀਂ ਕਰਦੀ, ਡਿਪੋਰਟ ਕਰਨ ਤੋਂ ਬਿਨਾਂ ਉਹਨਾਂ ਦੀ ਪਹਿਲਾਂ ਹੀ ਇੱਥੇ ਜ਼ਿੰਦਗੀ ਖਰਾਬ ਹੈ।
ਹੂੰ
ਜਿਸ ਤਰ੍ਹਾਂ ਦੇ ਮੈਂ ਤੁਹਾਨੂੰ ਦੱਸੀਆਂ ਕਹਾਣੀਆਂ, ਉਹ ਕੋਈ ਥੋੜ੍ਹੀਆਂ ਕਹਾਣੀਆਂ ਥੋੜ੍ਹਾ ਨੇ, ਇਹ ਕੋਈ ਇਹ ਥੋੜ੍ਹਾ ਵੀ ਮੈਂ ਜਿਵੇਂ ਕੋਈ ਲੱਖਾਂ ਚੋਂ ਮੈਂ ਕੋਈ ਤੁਹਾਨੂੰ ਇੱਕ ਕਹਾਣੀ ਦੱਸੀ, ਇਹ ਤੇ ਬਹੁਤ ਕਾਮਨ ਪ੍ਰੋਬਲਮਸ ਨੇ ਇੱਥੇ। ਤੁਸੀਂ ਵੀ ਦੇਖ।
ਸਾਡੇ ਨਾਲ ਵੀ ਇੱਕ ਸਟੂਡੈਂਟ ਨੇ ਕੰਟੈਕਟ ਕੀਤਾ ਸੀ ਹੁਣੀ ਰੀਸੈਂਟਲੀ, ਉਹ ਕਹਿ ਰਹੇ ਸੀ ਕਿ ਲੰਡਨ ਓਨਟਾਰੀਓ ਦੇ ਵਿੱਚ ਉਹ ਜੌਬ ਕਰਦੇ ਨੇ ਤੇ ਉਹਨਾਂ ਦੇ EMPLOYER ਵੱਲੋਂ ਮਿਨੀਮਮ ਵੇਜ ਵੀ ਨਹੀਂ ਉਹਨਾਂ ਨੂੰ ਪੇ ਕੀਤੀ ਜਾਂਦੀ, ਸੱਤ ਤੋਂ ਅੱਠ ਡਾਲਰ ਦਿੱਤੇ ਜਾਂਦੇ ਨੇ।
ਹਾਂਜੀ,
ਸੋ ਐਵੇਂ ਦੀਆਂ ਕਹਾਣੀਆਂ ਰੋਜ਼ ਸੁਣਨ ਨੂੰ ਮਿਲਦੀਆਂ ਨੇ। ਪਰ ਹੁਣ ਜੇ ਪੀਆਰ ਦਾ ਵੀ ਇੱਕ ਪਾਥਵੇ ਹਾਲਾਂਕਿ ਇਹਨਾਂ ਨੇ ਪ੍ਰੋਵਾਈਡ ਕੀਤਾ, ਪਰ ਜਿੰਨੀ ਗਿਣਤੀ 'ਚ ਸਟੂਡੈਂਟ ਇੱਥੇ ਆ ਚੁੱਕੇ ਨੇ, ਹਰ ਕਿਸੇ ਨੂੰ ਵੀ ਪੀਆਰ ਦੇਣਾ ਤਾਂ ਪੋਸੀਬਲ ਨਹੀਂ ਹੈ, ਫਿਰ ਇਹਨਾਂ ਦਾ ਕੀ ਬਣੂ?
ਪੋਸੀਬਲ ਨਹੀਂ। ਦੇਖੋ, ਸਾਰਿਆਂ ਨੂੰ ਪੀਆਰ ਦੇਣਾ ਪੋਸੀਬਲ ਨਹੀਂ। ਪੀਆਰ ਤੇ ਚਲੋ ਇੱਕ ਇੱਕ ਗੋਲ ਲੱਗਦਾ ਨਾ ਸਟੂਡੈਂਟ ਨੂੰ, ਜਿਹੜਾ ਸਟੂਡੈਂਟ ਆਇਆ ਉਹਨੂੰ ਲੱਗਦਾ ਸ਼ਾਇਦ ਮੇਰੇ ਪੀਆਰ ਮਿਲਣ ਨਾਲ ਮੇਰੀ ਸ਼ਾਇਦ ਜ਼ਿੰਦਗੀ ਦੇ ਦੁੱਖ ਕੱਟੇ ਜਾਣਗੇ।
ਹੂੰ ਹੂੰ
ਪਰ ਇੱਥੇ ਪ੍ਰੋਬਲਮ ਤੇ ਇੱਥੇ ਜੌਬ ਮਾਰਕੀਟ ਦੀ। ਹੁਣ ਜਿਹੜੇ ਇੱਥੇ ਪੀਆਰ ਛੱਡੋ, ਇੱਥੇ ਜਿਹੜੇ ਸਿਟੀਜ਼ਨ ਨੇ ਉਹਨਾਂ ਨੂੰ ਜੌਬ ਨਹੀਂ ਮਿਲ ਰਹੀ। ਇਸ ਵੇਲੇ ਜੌਬ ਮਾਰਕੀਟ ਬੜੀ ਖਰਾਬ ਹੈ, ਇਕਨੋਮੀ ਬੜੀ ਖਰਾਬ ਹੈ, ਹਾਲੇ ਇਹ ਸਾਲ ਦੋ ਸਾਲ ਠੀਕ ਹੁੰਦੀ ਨਜ਼ਰ ਨਹੀਂ ਆ ਰਹੀ। ਇਹਦੇ 'ਚ ਜੇ ਕੋਈ ਸਭ ਤੋਂ ਕਮਜ਼ੋਰ ਕੜੀ ਹੈ, ਉਹ ਹੈਗੇ ਨੇ ਸਟੂਡੈਂਟ। ਉਹਨਾਂ ਨੇ ਉਹਨਾਂ ਨੇ ਹੋਰ ਪਿਸਣਾ ਬਹੁਤ।
ਹੂੰ
ਔਰ ਜਿਹੜੇ ਤਾਂ ਚਲੋ ਪਹਿਲਾਂ ਆਏ ਹੋਏ ਨੇ, ਉਹਨਾਂ ਦਾ ਤੇ ਸੋਲੂਸ਼ਨ ਕੱਢਣਾ ਇੱਕ ਇੱਕ ਚੈਲੰਜ ਹੈ, ਪਰ ਪ੍ਰੋਬਲਮ ਹੈ ਹਾਲੇ ਤਾਂ ਨਵੇਂ ਵੀ ਆ ਰਹੇ ਨੇ, ਹੋਰ ਆ ਰਹੇ ਨੇ। ਦੇਖੋ, ਨੰਬਰ ਜ਼ਰੂਰ ਘਟੇ ਨੇ, ਪਰ ਬੰਦ ਥੋੜਾ, ਹਾਂ, ਪਰ ਪਰ ਬੰਦ ਥੋੜਾ ਹੋਇਆ ਪ੍ਰੋਗਰਾਮ, ਅਜੇ ਵੀ ਆ ਰਹੇ ਨੇ।
ਸਖਤੀ ਕੀਤੀ ਉਹਨਾਂ ਨੇ, ਹਾਂ, ਕੁਝ ਨੰਬਰਸ ਘਟਾਇਆ, ਕੱਟਸ ਲਗਾਏ ਆ।
ਹੁਣ ਆ ਕੇ ਉਹ ਵੀ ਉਸੇ ਚੀਜ਼, ਜਿਹੜੇ ਤਾਂ ਪਹਿਲਾਂ ਆਏ ਸੀ ਉਹਨਾਂ ਨੇ ਤਾਂ ਮਾੜੇ ਮੋਟੇ ਕੋਈ ਰਸਤੇ ਲੱਭ ਲਏ, ਕੰਮ ਛੋਟਾ ਮੋਟਾ ਕੋਈ ਕਰੀ ਜਾਂਦੇ ਨੇ। ਜਿਹੜੇ ਹੁਣ ਨਵੇਂ ਆਏ ਨੇ ਉਹ ਤਾਂ ਕਈ ਮਿਲਦੇ ਨੇ, ਕਹਿੰਦੇ ਸਾਨੂੰ ਛੇ ਛੇ ਮਹੀਨੇ ਹੋ ਗਏ, ਸਾਨੂੰ ਕੰਮ ਨਹੀਂ ਮਿਲ ਰਿਹਾ। ਹੁਣ ਤੁਸੀਂ ਅੰਦਾਜ਼ਾ ਲਾਓ, ਕੋਈ ਬੱਚਾ ਜਾਂ ਕੋਈ ਬੱਚੀ ਇੱਥੇ ਆਇਆ ਇਸ ਉਮੀਦ ਨਾਲ, ਘਰੋਂ ਤੇ ਪੇਰੈਂਟਸ ਨੇ ਇਹ ਭੇਜਤਾ ਕਿ ਅਸੀਂ ਤੇਰੀ ਇੱਕ ਸਮੈਸਟਰ ਦੀ ਫੀਸ ਦੇ ਦਿੱਤੀ, ਅਗਲੀ ਹੁਣ ਤੂੰ ਉੱਥੇ ਜਾ ਕੇ ਪੂਰੀ ਕਰਨੀ ਆਪਣੀ, ਤੇ ਛੇ ਛੇ ਮਹੀਨੇ ਉਹਨਾਂ ਨੂੰ ਕੰਮ ਨਾ ਮਿਲੇ, ਉਹ ਬੱਚੇ ਕਿਵੇਂ ਸਰਵਾਈਵ ਕਰਨਗੇ?
ਪਰ ਇੱਥੋਂ ਦੇ ਹੁਣ ਕਾਲਜਸ ਲਈ ਵੀ ਇਸ ਕੱਟਸ ਤੋਂ ਬਾਅਦ ਸਰਵਾਈਵ ਕਰਨਾ ਔਖਾ ਹੋ ਗਿਆ ਕਿ ਜਿਸ ਤਰੀਕੇ ਨਾਲ ਪ੍ਰੋਗਰਾਮਸ ਬੰਦ ਹੋ ਰਹੇ ਆ।
ਉਹ ਕਾਲਜ ਜਾਣ, ਕਿਉਂਕਿ ਕਾਲਜਾਂ ਨੇ ਬਥੇਰਾ ਲੁੱਟ ਮਚਾਈ ਹੈ, ਉਹਨਾਂ ਨੇ ਕਿਤੇ ਥੋੜਾ ਪੈਸਾ ਕਮਾਇਆ, ਉਹ ਤਾਂ ਲੁੱਟ ਤੰਤਰ ਸੀ ਉਹਨਾਂ ਦਾ। ਉਹ ਲੁੱਟ ਤੰਤਰ ਹੁਣ ਜੇ ਥੋੜਾ ਟਾਈਟ ਹੋ ਰਿਹਾ ਤੇ ਉਹਨਾਂ ਨੂੰ ਉਹਨਾਂ ਨੂੰ ਤੇ ਡਿਜ਼ਰਵ ਕਰਦੇ ਨੇ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਤੁਸੀਂ ਖੁਦ ਆਖਿਆ ਕਿ ਇਮੀਗ੍ਰੇਸ਼ਨ ਮਿਨਿਸਟਰ ਕਹਿ ਰਹੇ ਨੇ ਕਿ ਬਾਈ ਤੋਂ ਲੈ ਕੇ ਤੀਹ ਬਿਲੀਅਨ ਡਾਲਰ ਦੀ ਇੰਡਸਟਰੀ ਬਣ ਚੁੱਕੀ ਸੀ ਇੰਟਰਨੈਸ਼ਨਲ ਸਟੂਡੈਂਟਸ। ਹੁਣ ਅਸੀਂ ਦੇਖਿਆ ਕਿ ਬਹੁਤ ਸਾਰੇ ਕਾਲਜਸ ਨੂੰ ਵੀ ਕਾਫੀ ਘਾਟਾ ਪੈ ਰਿਹਾ, ਪਰ ਜੇ ਕੈਨੇਡਾ ਨੇ ਇਸ ਨੂੰ ਲੈ ਕੇ ਥੋੜੀ ਬਹੁਤ ਸਖਤੀ ਕੀਤੀ ਹੈ ਤਾਂ ਇਹਦੇ ਵਿੱਚ ਹੁਣ ਬਾਕੀ ਜੇ ਅਸੀਂ ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਯੂ ਐਸ ਤੋਂ ਜਦੋਂ ਡਿਪੋਰਟ ਹੋਏ ਉਹਨਾਂ ਦੀ ਆਲਰੇਡੀ ਗੱਲ ਕੀਤੀ ਗਈ, ਪੰਜਾਬ ਸਰਕਾਰ ਦੇ ਰੋਲ ਦੀ ਗੱਲ ਕੀਤੀ ਗਈ। ਹੁਣ ਜੇ ਇੱਥੇ ਗੱਲ ਕਰਦੇ ਪਏ, ਹੁਣ ਤਾਂ ਲੀਗਲ ਵੇ ਨਾਲ ਵੀ ਆ ਰਹੇ ਸੀ, ਇਸ ਦੇ ਬਾਵਜੂਦ ਹੁਣ ਜੇ ਅਸੀਂ ਪੰਜਾਬ ਸਰਕਾਰ ਨੂੰ ਕੀ ਕਹੀਏ?
ਦੇਖੋ, ਇੱਥੇ ਮੈਂ ਕਹੂੰਗਾ ਕਿ ਕੈਨੇਡੀਅਨ ਗਵਰਨਮੈਂਟ ਤੇ ਫੇਲ ਹੋਈ ਹੈ ਸਾਡੀ ਪੂਰੀ ਇੱਕ ਜਨਰੇਸ਼ਨ ਨੂੰ ਐਕਸਪਲੋਇਟ ਹੋਣ ਤੋਂ ਬਚਾਉਣ 'ਚ। ਕੈਨੇਡੀਅਨ ਗਵਰਨਮੈਂਟ ਨੇ ਆਪਣਾ ਫਰਜ਼ ਪੂਰਾ ਨਹੀਂ ਕੀਤਾ। ਅਸੀਂ ਕੈਨੇਡੀਅਨ ਹੈ, ਫਿਰ ਵੀ ਅਸੀਂ ਇਹ ਕਹਿਣ ਦੀ ਹਿੰਮਤ ਕਰ ਰਹੇ ਹਾਂ ਕਿਉਂਕਿ ਸਾਨੂੰ ਫਿਕਰ ਹੈ ਕਿ ਇਹ ਹਿਊਮੈਨ ਇਹ ਹਿਊਮੈਨਿਟੀ ਦਾ ਇਸ਼ੂ ਹੈ, ਇਹ ਹਿਊਮੈਨਿਟੇਰੀਅਨ ਇਸ਼ੂ ਹੈ, ਇਹ ਸਾਡੀ ਪੂਰੀ ਇੱਕ ਜਨਰੇਸ਼ਨ ਨੂੰ ਬਚਾਉਣ ਦਾ ਇਸ਼ੂ ਹੈ ਕਿ ਸਾਡੀਆਂ ਬੱਚੀਆਂ ਇੱਥੇ ਆ ਕੇ ਉਹਨਾਂ ਦੀ ਇੱਜ਼ਤ ਨਾ ਰੋਲੇ ਤੇ ਇੱਥੇ ਆ ਕੇ ਜਿਹੜੇ ਬੱਚੇ ਸਾਡੇ ਧੱਕੇ ਨਾ ਖਾਂਦੇ ਫਿਰਨ, ਸੁਸਾਈਡ ਨਾ ਕਰਨ, ਨਸ਼ੇੜੀ ਨਾ ਹੋਣ, ਕ੍ਰਾਈਮ 'ਚ ਨਾ ਪੈਣ। ਤੇ ਹੁਣ ਜ਼ਿੰਮੇਵਾਰੀ ਇਹ ਪੰਜਾਬ ਗਵਰਨਮੈਂਟ ਦੀ ਵੀ ਹੈ। ਕੈਨੇਡੀਅਨ ਗਵਰਨਮੈਂਟ ਤਾਂ ਚਲੋ ਆਪਣੇ ਲਾਲਚ 'ਚ ਫਸੀ ਹੋਈ ਹੈ, ਪੈਸੇ ਦੇ ਲਾਲਚ। ਪੰਜਾਬ ਗਵਰਨਮੈਂਟ ਦੀ ਇਹ ਜ਼ਿੰਮੇਵਾਰੀ ਹੈ ਕਿ ਉਹ ਇਹ ਜਿਹੜੇ ਆ ਰਹੇ ਸਟੂਡੈਂਟਸ ਨੇ ਇਹਨਾਂ ਨੂੰ ਪ੍ਰੋਟੈਕਟ ਕਰੇ। ਉਹ ਪ੍ਰੋਟੈਕਟ ਕਿਵੇਂ ਕਰ ਸਕਦੇ ਨੇ? ਦੇਖੋ, ਜਦੋਂ ਤੁਹਾਡੀ ਪਾਪੂਲੇਸ਼ਨ ਦਾ ਇੱਕ ਹਿੱਸਾ ਕਿਸੇ ਜਿਹੜੀ ਫੇਕ ਸਕੀਮ 'ਚ, ਕਿਸੇ ਸਕੈਮ 'ਚ ਫਸ ਕੇ ਐਕਸਪਲੋਇਟ ਹੋ ਰਿਹਾ ਹੋਵੇ, ਤੁਸੀਂ ਉਹ ਸਕੈਮ ਬੰਦ ਕਰਦੇ ਹੋ ਨਾ।
ਹੂੰ
ਜਦੋਂ ਉਹ ਮਨੀ ਡਬਲ ਕਰਨ ਵਾਲੀਆਂ ਸਕੀਮਾਂ ਚੱਲਦੀਆਂ, ਜਿਨ੍ਹਾਂ 'ਚ ਲੋਕਾਂ ਨੇ ਪੈਸੇ ਲਾ ਲਾ ਕੇ ਆਪਣੇ ਉਜਾੜਾ ਕਰ ਲਿਆ, ਗਵਰਨਮੈਂਟ ਆਫ ਇੰਡੀਆ ਨੇ ਜਾਂ ਪੰਜਾਬ ਗਵਰਨਮੈਂਟ ਨੇ ਉਹਨਾਂ ਤੇ ਕਾਰਵਾਈ ਕੀਤੀ ਹੈ ਨਾ। ਸੋ ਕੈਨੇਡਾ ਦਾ ਸਟੂਡੈਂਟ ਵੀਜ਼ਾ ਪ੍ਰੋਗਰਾਮ ਵੀ ਇਸੇ ਤਰ੍ਹਾਂ ਦਾ ਇੱਕ ਸਕੈਮ ਹੈ, ਇਹ ਸਕੈਮ ਸਕੀਮ ਹੈ, ਜਿਹਦੇ 'ਚ ਜਿਵੇਂ ਹੁਣ ਤੁਸੀਂ ਏਜੰਟ ਲੱਭ ਰਹੇ ਹੋ ਕਿ ਜਿਨ੍ਹਾਂ ਨੇ ਜੀ ਚਾਲੀ ਚਾਲੀ ਲੱਖ ਲੈ ਕੇ ਸਾਡੇ ਮੁੰਡੇ ਭੇਜਤੇ ਅਮਰੀਕਾ, ਮੁੜ ਕੇ ਹੁਣ ਵਾਪਸ ਆ ਗਏ।
ਹੂੰ
ਤੇ ਇਸੇ ਤਰ੍ਹਾਂ ਤੁਸੀਂ ਚਾਲੀ ਚਾਲੀ ਲੱਖ ਲਾ ਕੇ ਆਪਣੇ ਬੱਚੇ ਇੱਥੇ ਇੰਨਾ ਖੱਜਲ ਖੁਆਰ ਹੋਣ ਲਈ, ਜ਼ਿੰਦਗੀ ਖਰਾਬ ਕਰਨ ਲਈ ਭੇਜੇ ਹੋਏ ਨੇ। ਔਰ ਇਹਨਾਂ 'ਚ ਪਰਿਵਾਰ, ਉਹਨਾਂ ਨੇ ਆਪਣੀ ਜਿਹੜੀ ਜਾਇਦਾਦ ਸੀ, ਕਈਆਂ ਨੇ ਮਾਂ-ਬਾਪ ਨੇ ਆਪਣੀ ਸਾਰੀ ਉਮਰ ਦੀ ਕਮਾਈ ਚਲਾਤੀ, ਕਈਆਂ ਨੇ ਜਿਹੜੀ ਮਾੜੀ ਮੋਟੀ ਪ੍ਰਾਪਰਟੀ ਸੀ ਉਹ ਵੇਚਤੀ, ਕਈਆਂ ਨੇ ਹੋਰ ਇੱਧਰ ਉੱਧਰੋਂ ਫੜ ਕੇ ਪੈਸੇ ਲਾਏ ਨੇ।
ਬਿਲਕੁਲ।
ਇੰਨੇ ਪੈਸੇ ਲਾ ਕੇ ਵੀ ਉਹ ਫਾਈਨੈਂਸ਼ੀਅਲੀ ਵੀ ਲੋਸ 'ਚ ਨੇ, ਉੱਤੋਂ ਬੱਚੇ ਦੀ ਜ਼ਿੰਦਗੀ ਖਰਾਬ। ਮੈਂ ਤਾਂ ਹੋਰ ਕਹੂੰਗਾ ਕਿ ਕਈ ਬੱਚੇ ਜਿਨ੍ਹਾਂ ਨੂੰ ਅਸੀਂ ਵੀ ਜਾਣਦੇ ਹਾਂ, ਜਿਹੜੇ ਜੋ ਇੰਡੀਆ 'ਚ ਰਹਿੰਦੇ, ਉਹਨਾਂ ਨੇ ਬਹੁਤ ਅੱਛੀ ਪੜ੍ਹਾਈ ਕਰ ਲੈਣੀ ਸੀ। ਉਹਨਾਂ ਨੇ ਉੱਥੇ ਉਸ ਬੱਚੇ ਸਿਵਲ ਸਰਵਿਸ 'ਚ ਵੀ ਜਾ ਸਕਦੇ ਸੀ, ਉਹ ਬੱਚੇ ਉੱਥੇ ਡਾਕਟਰ ਵੀ ਬਣ ਸਕਦੇ ਸੀ, ਉਹ ਬੱਚੇ ਉੱਥੇ ਇੰਜੀਨੀਅਰ ਬਣ ਸਕਦੇ ਸੀ, ਹੋਰ ਕਿਸੇ ਵੀ ਪ੍ਰੋਫੈਸ਼ਨ ਜਾ ਸਕਦੇ। ਤੁਸੀਂ ਇੱਥੇ ਆ ਕੇ ਉਹਨਾਂ ਨੂੰ ਡਿਪਲੋਮੇ ਜੋਗੇ ਕਰਕੇ ਛੱਡਤਾ, ਤੇ ਇਹ ਧੋਖਾ ਨਹੀਂ ਤੇ ਹੋਰ ਕੀ ਆ?
ਹਾਲਾਂਕਿ ਹਾਲਾਂਕਿ ਸਾਰੇ ਵੀ ਸਟੂਡੈਂਟਸ ਇੱਥੇ ਇਹ ਨਹੀਂ ਹੈ ਕਿ ਰੁਲੇ ਨੇ, ਬਹੁਤ ਸਾਰੇ ਇੰਟਰਨੈਸ਼ਨਲ ਸਟੂਡੈਂਟਸ ਨੇ ਕਾਫੀ ਚੀਜ਼ਾਂ ਅਚੀਵ ਵੀ ਕੀਤੀਆਂ ਨੇ, ਉਹਨਾਂ ਦੀ ਸਕਸੈਸ ਸਟੋਰੀਜ਼ ਵੀ ਆਪਾਂ ਅਕਸਰ ਕਰਦੇ ਹਾਂ।
ਦੇਖੋ, ਇਹ ਹੈਗਾ, ਇਹ ਤਾਂ ਹੁਣ ਦੇਖੋ ਕੁਝ ਲੋਕਾਂ ਨੇ ਤੇ ਪੈਸਾ, ਜਿਹੜੀਆਂ ਟੋਟਲ ਸਕੈਮ ਸਕੀਮਾਂ ਹੁੰਦੀਆਂ ਉਹਨਾਂ 'ਚ ਵੀ ਕਮਾਈ ਹੁੰਦਾ।
ਹੂੰ ਹੂੰ
ਕੁਛ ਜੇ ਜੇ ਸਟੂਡੈਂਟ ਥੋੜ੍ਹੇ ਆਉਂਦੇ ਨਾ, ਵੀ ਜਿਵੇਂ ਚਲੋ ਦਸ ਵੀਹ ਹਜ਼ਾਰ ਸਟੂਡੈਂਟ ਆ ਗਿਆ ਪੰਜਾਬ 'ਚੋਂ ਹਰ ਸਾਲ, ਮਾੜਾ ਮੋਟਾ ਉਹਨਾਂ ਦਾ ਕੰਮ ਚੱਲਦਾ ਰਿਹਾ, ਸੈਟਲ ਹੁੰਦੇ ਰਹੇ, ਤੇ ਕੋਈ ਪ੍ਰੋਬਲਮ ਨਹੀਂ ਸੀ ਆਉਣੀ, ਆਪਾਂ ਨੂੰ ਅੱਜ ਇਹ ਸ਼ੋਅ ਕਰਨ ਦੀ ਲੋੜ ਨਹੀਂ ਸੀ ਪੈਣੀ। ਜਦੋਂ ਇਹਨਾਂ ਨੇ ਲਾਲਚੀ ਹੋ ਗਏ, ਜਦੋਂ ਲੱਖਾਂ ਦੀ ਗਿਣਤੀ 'ਚ ਸਟੂਡੈਂਟ ਇੱਥੇ ਆਉਣਾ ਸ਼ੁਰੂ ਹੋ ਗਿਆ, ਮੁੜ ਕੇ ਆ ਕੇ ਫਸਣੇ ਸ਼ੁਰੂ ਹੋ ਗਏ, ਉਹਨਾਂ ਦੀ ਐਕਸਪਲੋਇਟੇਸ਼ਨ ਸ਼ੁਰੂ ਹੋ ਗਈ, ਤੇ ਤਾਂ ਸਾਨੂੰ ਇਹ ਅੱਜ ਇਹ ਗੱਲ ਕਰਨੀ ਪੈ ਰਹੀ ਹੈ ਕਿ ਪੰਜਾਬ ਗਵਰਨਮੈਂਟ ਕੈਨੇਡਾ ਦੇ ਸਟੂਡੈਂਟ ਵੀਜ਼ਾ ਪ੍ਰੋਗਰਾਮ ਨੂੰ ਬੈਨ ਕਰ ਸਕਦੀ ਹੈ। ਕਿਵੇਂ ਬੈਨ ਕਰ ਸਕਦੀ ਹੈ? ਕਿ ਜਿਹੜੇ ਏਜੰਟ, ਜਿਹੜੇ ਅਦਾਰੇ ਕੈਨੇਡਾ ਦੇ ਕਾਲਜਾਂ ਦੇ ਸਟੂਡੈਂਟ ਵੀਜ਼ਾ ਪ੍ਰੋਗਰਾਮ ਨੂੰ ਪ੍ਰਮੋਟ ਕਰ ਰਹੇ ਨੇ, ਉਹਨਾਂ ਨੂੰ ਬੈਨ ਕਰ ਸਕਦੀ ਹੈ ਕਿ ਕੈਨੇਡਾ ਦਾ ਜਿਹੜਾ ਸਟੂਡੈਂਟ ਵੀਜ਼ਾ ਪ੍ਰੋਗਰਾਮ ਹੈ ਇੱਕ ਸਕੈਮ ਸਕੀਮ ਹੈ, ਇਹਦੇ ਲਈ ਪੰਜਾਬ ਚੋਂ ਸਟੂਡੈਂਟ ਹਾਇਰ ਨਹੀਂ ਕੀਤੇ ਜਾ ਸਕਦੇ। ਕਿਉਂ? ਕਿਉਂਕਿ ਉਹ ਮੁੜ ਕੇ ਖਤਰਨਾਕ ਸਿਚੁਏਸ਼ਨ 'ਚ ਫਸਦੇ ਨੇ। ਜਿਵੇਂ ਫੋਰ ਐਗਜ਼ਾਮਪਲ ਕਈ ਲੋਕ ਪੰਜਾਬ ਚੋਂ ਲੜਕੀਆਂ ਨੂੰ ਦੁਬਈ 'ਚ ਜੌਬਾਂ ਦਵਾਉਣ ਦੇ ਚੱਕਰ 'ਚ ਲੈ ਕੇ ਜਾਂਦੇ ਨੇ, ਉੱਥੇ ਉਹਨਾਂ ਤੋਂ ਕਰਵਾਉਂਦੇ ਨੇ ਧੰਦਾ, ਤੇ ਉਹਨੂੰ ਰੋਕਣਾ ਪੰਜਾਬ ਗਵਰਨਮੈਂਟ ਦੀ ਜ਼ਿੰਮੇਵਾਰੀ ਨਹੀਂ ਕਿ ਇਹੋ ਜਿਹੀਆਂ ਜਿਹੜੀਆਂ ਸਕੀਮਾਂ ਨੇ।
ਬਿਲਕੁਲ। ਹੂੰ
ਤੇ ਕੈਨੇਡਾ ਦਾ ਸਟੂਡੈਂਟ ਵੀਜ਼ਾ ਪ੍ਰੋਗਰਾਮ ਤਾਂ ਸ਼ਰੇਆਮ ਓਪਨ ਚੱਲ ਰਿਹਾ, ਔਰ ਇਹਦੇ 'ਚ ਜੋ ਕੁਝ ਹੋ ਰਿਹਾ ਨਾ ਤੁਹਾਤੋਂ ਛੁਪਿਆ ਨਾ ਮੈਥੋਂ ਛੁਪਿਆ, ਇੱਥੇ ਕਿਸੇ ਨੂੰ ਮਰਜ਼ੀ ਪੁੱਛ ਲਓ ਕੀ ਹੋ ਰਿਹਾ। ਸੋ ਇਸ ਕਰਕੇ ਇਹਨੂੰ ਰੋਕਣਾ ਪੰਜਾਬ ਗਵਰਨਮੈਂਟ ਇਹ ਫੈਸਲਾ ਲੈ ਸਕਦੀ ਹੈ, ਗਵਰਨਮੈਂਟ ਆਫ ਇੰਡੀਆ ਇਹ ਫੈਸਲਾ ਲੈ ਸਕਦੀ ਹੈ ਕਿ ਜਿਹੜਾ ਤਾਂ ਹੈਗਾ college university based student visa program, ਉਹ ਤੇ ਫਾਈਨ ਹੈ, ਉਹ ਉਹ ਉਹਦੇ 'ਚ ਕੋਈ ਇਸ਼ੂ ਨਹੀਂ ਹੈ।
ਹੂੰ ਹੂੰ ਹੂੰ
ਜੇ ਕੋਈ ਸਟੂਡੈਂਟ ਇੱਥੇ ਹਾਇਰ ਐਜੂਕੇਸ਼ਨ ਵਾਸਤੇ ਆਉਂਦਾ, ਇੱਥੇ ਆਪਣੀ ਇੰਡੀਆ 'ਚ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਯੂਨੀਵਰਸਿਟੀ ਦੀ ਪੜ੍ਹਾਈ ਕਰਨ ਲਈ ਆਉਂਦਾ, ਰਿਸਰਚ ਵਾਸਤੇ ਆਉਂਦਾ, ਪੀ ਐਚ ਡੀ ਵਾਸਤੇ ਆਉਂਦਾ, ਉਹ ਤੇ ਠੀਕ ਹੈ।
ਪਰ ਜੇ ਕੋਈ ਸਟੂਡੈਂਟ ਆ ਕਾਲਜ ਨੇ ਜਿਹੜੇ, ਜਿੱਥੋਂ ਕੋਈ ਆ ਰਿਹਾ, ਕੋਈ ਪ੍ਰੋਜੈਕਟ ਮੈਨੇਜਮੈਂਟ, ਕੋਈ ਬਿਜ਼ਨਸ ਮੈਨੇਜਮੈਂਟ, ਪਤਾ ਨਹੀਂ ਕਿਹੋ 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 ਜਿਹੇ ਫੇਕ ਪ੍ਰੋਗਰਾਮ ਨੇ, ਇਹਨਾਂ ਦੀ ਕੋਈ ਜੌਬ ਹੁੰਦੀ ਹੈ?
ਹੂੰ ਜੀ
ਕਦੇ ਇਹਨਾਂ ਨਾਲ ਕਿਸੇ ਨੂੰ ਜੌਬ ਮਿਲਦੀ ਦੇਖੀ ਇੱਥੇ? ਇਹ ਟੋਟਲੀ ਫਰਾਡ ਪ੍ਰੋਗਰਾਮ ਨੇ। ਸਿੰਪਲੀ ਕੈਨੇਡਾ ਦਾ ਵੀਜ਼ਾ ਲੈਣ ਦਾ ਇੱਕ ਚੈਨਲ ਡਿਵੈਲਪ ਕੀਤਾ ਹੋਇਆ, ਜਿਹਦੇ 'ਚ ਉਹ ਸਟੂਡੈਂਟਾਂ ਤੋਂ ਕਾਲਜ ਵੀ ਪੈਸੇ ਬਣਾ ਰਹੇ ਨੇ, ਏਜੰਟ ਵੀ ਪੈਸੇ ਬਣਾ ਰਹੇ ਨੇ, ਮੁੜ ਕੇ ਉਹਨਾਂ ਨੂੰ ਨੌਕਰੀਆਂ ਦੇਣ ਵਾਲੇ ਪੈਸੇ ਬਣਾ ਰਹੇ ਨੇ, ਬੇਸਮੈਂਟਾਂ ਕਿਰਾਏ ਤੇ ਦੇਣ ਵਾਲੇ ਪੈਸੇ ਬਣਾ ਰਹੇ ਨੇ, ਉੱਤੋਂ ਉਹਨਾਂ ਨੂੰ ਐਕਸਪਲੋਇਟ ਕਰ ਰਹੇ। ਲੜਕੀਆਂ ਦੀ ਜੋ ਹਾਲਤ ਹੈ, ਹੁਣ ਸਾਨੂੰ ਕਹਿਣ ਦੀ ਲੋੜ ਨਹੀਂ ਇੱਥੇ। ਸੋ ਇਸ ਕਰਕੇ ਉਹ ਸਭ ਕਾਸੇ ਨੂੰ ਪ੍ਰੋਟੈਕਟ ਕਰਨ ਲਈ ਮੈਨੂੰ ਇਹ ਗੱਲ ਮੈਂ ਤਾਂ ਸ਼ੁਰੂ ਕੀਤੀ, ਜਿਹੜੇ ਕੋਈ ਇੰਡੀਆ 'ਚੋਂ ਮੈਨੂੰ ਰੀਸੈਂਟਲੀ ਮਿਲੇ, ਕੋਈ ਆਏ ਹੋਏ ਸੀ, ਪੋਲਿਟਿਕਸ 'ਚ ਕੰਮ ਕਰਦੇ ਨੇ ਉਹ, ਤੇ ਉਹਨਾਂ ਨੇ ਮੈਨੂੰ ਪੁੱਛਿਆ ਕਿ ਇਹਦਾ ਹੱਲ ਕੀ ਹੈ।
ਹੂੰ ਹੂੰ
ਇਹਦਾ ਹੱਲ ਤੇ ਮੈਂ ਕਿਹਾ ਇਹ ਕਿ ਤੁਹਾਡੇ ਹੱਥ 'ਚ ਹੈ, ਪੰਜਾਬ ਗਵਰਨਮੈਂਟ ਇਸ ਨੂੰ ਬੈਨ ਕਰ ਦੇਵੇ। ਜਿਹੜਾ ਕਾਲਜ ਬੇਸਡ ਪ੍ਰੋਗਰਾਮ ਹੈ, ਪੰਜਾਬ 'ਚ ਬੈਨ ਹੋਣਾ ਚਾਹੀਦਾ ਕੈਨੇਡਾ ਦਾ। ਕਿਉਂ? ਕਿਉਂਕਿ ਇਹ ਫੇਕ ਪ੍ਰੋਗਰਾਮ ਹੈ, ਇਹ ਐਕਸਪਲੋਇਟੇਸ਼ਨ ਬੇਸਡ ਪ੍ਰੋਗਰਾਮ ਹੈ ਔਰ ਇਹ ਇੱਕ ਸਕੈਮ ਹੈ।
ਤੁਸੀਂ ਸਕੈਮ ਦੀ ਗੱਲ ਕੀਤੀ ਆ, ਮਤਲਬ ਇਹੋ ਜਿਹੇ ਪ੍ਰੋਗਰਾਮ ਤਾਂ ਹੁਣ ਸਰਕਾਰ ਇੱਥੇ ਖੁਦ ਲੈ ਕੇ ਆ ਰਹੀ ਆ। ਇੱਕ ਹੋਰ ਪ੍ਰੋਗਰਾਮ ਜਿਹੜਾ ਹੋਮ ਸਪੋਰਟ ਵਰਕਰ ਪਹਿਲਾਂ ਚੱਲਦਾ ਸੀ, ਉਸ ਦੇ ਤਰਜ਼ 'ਤੇ ਇੱਕ ਹੋਰ ਪਾਇਲਟ ਪ੍ਰੋਗਰਾਮ ਦੀ ਗੱਲ ਹੋ ਰਹੀ ਆ ਵੀ ਜਿਹੜਾ ਸ਼ਾਇਦ ਮਾਰਚ ਦੇ ਵਿੱਚ ਅੱਗੇ ਜਾ ਕੇ ਸ਼ੁਰੂ ਹੋਏਗਾ, ਜਿਹਦੇ ਵਿੱਚ ਕੋਈ ਕੁਆਲੀਫਿਕੇਸ਼ਨ ਨਹੀਂ, ਬੇਸਿਕ ਤੁਹਾਨੂੰ ਬਾਰ੍ਹਵੀਂ ਚਾਹੀਦੀ ਹੈ, ਤੁਹਾਨੂੰ ਆਉਂਦਿਆਂ ਨੂੰ ਹੀ ਇੱਥੇ ਪੀ ਆਰ ਮਿਲੇਗੀ, ਕੁਝ ਇਹੋ ਜਿਹੀਆਂ ਗੱਲਾਂ ਆਖੀਆਂ ਜਾ ਰਹੀਆਂ ਨੇ। ਪਰ ਹਜੇ ਇਹ ਸ਼ੁਰੂ ਹੋਏਗਾ ਕਿ ਨਹੀਂ, ਇਹਦੇ ਹਜੇ ਕੋਈ ਨਹੀਂ ਪਤਾ, ਹਾਲਾਤ ਦਾ ਕੋਈ ਨਹੀਂ ਪਤਾ, ਬਟ ਇਹ ਸੁਣਨ 'ਚ ਮਿਲ ਰਿਹਾ ਕਿ ਕੰਸਲਟੈਂਟਸ ਜਿਹੜੇ ਨੇ ਇਸ ਨੂੰ ਲੈ ਕੇ ਪਹਿਲਾਂ ਹੀ ਚਾਰ ਚਾਰ ਪੰਜ ਪੰਜ ਹਜ਼ਾਰ ਡਾਲਰ ਲੈ ਰਹੇ ਨੇ ਤਾਂ ਕਿ ਫਾਈਲਸ ਜਿਹੜੀਆਂ ਨੇ ਉਹ ਰੈਡੀ ਕੀਤੀਆਂ ਜਾ ਸਕਣ।
ਦੇਖੋ ਬਸ ਇਹੀ ਇਹੀ ਤੇ ਗੱਲ ਮੈਂ ਇਹੀ ਕਹਿ ਰਿਹਾ ਨਾ ਕਿ ਇੱਥੇ ਪੈਰ ਪੈਰ ਤੇ ਸਟੂਡੈਂਟਸ ਨੂੰ ਐਕਸਪਲੋਇਟ ਕਰਨ ਵਾਲੇ ਬੈਠੇ ਨੇ ਔਰ ਬੜੇ ਸਮਾਜ ਸੇਵਕ ਵੀ ਬਣਦੇ ਨੇ ਉਹ, ਪਰ ਪੈਰ ਪੈਰ ਤੇ ਸਟੂਡੈਂਟਸ ਨੂੰ ਐਕਸਪਲੋਇਟ ਕੀਤਾ ਜਾ ਰਿਹਾ। ਸਾਡੇ ਇਹ ਬੱਚੇ ਨੇ, ਬੱਚੀਆਂ ਨੇ, ਸਾਨੂੰ ਦਿਸਦੇ ਨੇ, ਜਦੋਂ ਇਹਨਾਂ ਦੇ ਹਾਲਾਤ ਦੇਖਦੇ ਸਾਨੂੰ ਦੁੱਖ ਹੁੰਦਾ। ਅਸੀਂ ਉੱਥੇ ਕਹਿਣ ਦੀ ਵੀ ਕੋਸ਼ਿਸ਼ ਕਰੀਦੀ ਹੈ, ਪਰ ਪੰਜਾਬ ਦੇ ਵੀ ਪੇਰੈਂਟਸ ਦੀ ਪਤਾ ਨਹੀਂ ਕੀ ਉਹਨਾਂ ਦੀ ਅਕਲ ਤੇ ਪਰਦਾ ਪਿਆ। ਤੁਸੀਂ ਕਿਸੇ ਨੂੰ ਦੱਸਣ ਦੀ ਕੋਸ਼ਿਸ਼ ਕਰੋ ਨਾ ਇਹ ਗੱਲਾਂ, ਤਾਂ ਉਹ ਕਹਿੰਦੇ ਨੇ ਜੀ ਉਲਟਾ ਸਾਨੂੰ ਕਿ ਤੁਸੀਂ ਵੀ ਤਾਂ ਕੈਨੇਡਾ ਬੈਠੇ ਹੋ।
ਹੂੰ
ਔਰ ਮੈਂ ਕਈਆਂ ਨੂੰ ਕਿਹਾ, ਮੈਂ ਕਿਹਾ ਜੇ ਅਸੀਂ ਕੈਨੇਡਾ ਬੈਠੇ ਤਾਂ ਹੀ ਤੁਹਾਨੂੰ ਦੱਸ ਰਹੇ ਹਾਂ, ਤੁਹਾਨੂੰ ਨਹੀਂ ਦੱਸ ਰਿਹਾ, ਤੁਸੀਂ ਦੂਰ ਬੈਠੇ ਹੋ। ਸਾਨੂੰ ਕੋਈ ਬੱਚਿਆਂ ਨਾਲ ਇਹਨਾਂ ਨਾਲ ਈਰਖਾ ਥੋੜ੍ਹਾ, ਅਸੀਂ ਤੇ ਜੋ ਦੇਖ ਰਹੇ ਹਾਂ ਉਹਦੇ ਕਰਕੇ ਅਸੀਂ ਪਰੇਸ਼ਾਨ ਹੈ। ਔਰ ਇਹ ਪੰਜਾਬ ਗਵਰਨਮੈਂਟ ਦੀ ਰਿਸਪੌਂਸਿਬਿਲਿਟੀ ਹੈ। ਪੰਜਾਬ ਗਵਰਨਮੈਂਟ, ਮੈਂ ਕਹਿੰਦਾ ਕਿ ਇਹ ਰੋਲ ਪਲੇ ਕਰ ਸਕਦੀ ਹੈ, ਇੱਕ ਚੰਗਾ ਰੋਲ, ਕਿਉਂਕਿ ਕੈਨੇਡੀਅਨ ਗਵਰਨਮੈਂਟ ਤੇ ਫੇਲ ਹੋਈ ਇਸ ਕੰਮ 'ਚ। ਪੰਜਾਬ ਗਵਰਨਮੈਂਟ ਆਪਣੇ ਬੱਚਿਆਂ ਨੂੰ, ਪਰਿਵਾਰਾਂ ਨੂੰ ਪ੍ਰੋਟੈਕਟ ਕਰਨ ਲਈ ਇਹ ਰੂਲ ਬਣਾ ਸਕਦੀ ਹੈ। ਉਹਦੇ 'ਚ ਕੀ ਚੈਲੰਜਸ ਹੋਣਗੇ ਪ੍ਰੈਕਟੀਕਲ ਮੈਨੂੰ ਨਹੀਂ ਪਤਾ, ਇਹ ਹੁਣ ਉਹਨਾਂ ਦਾ ਮਾਮਲਾ, ਗਵਰਨਮੈਂਟ ਆਫ ਇੰਡੀਆ ਕਰ ਸਕਦੀ ਹੈ, ਉਹਨਾਂ ਦਾ ਕੀ ਚੈਲੰਜਸ ਹੋਣਗੇ ਉਹਨਾਂ ਦਾ ਮਾਮਲਾ। ਪਰ ਕੈਨੇਡਾ ਦਾ ਜਿਹੜਾ ਸਟੂਡੈਂਟ ਵੀਜ਼ਾ ਪ੍ਰੋਗਰਾਮ ਹੈ, ਇਹ ਡੈਫੀਨੇਟਲੀ ਗਵਰਨਮੈਂਟ ਆਫ ਇੰਡੀਆ ਨੂੰ, ਗਵਰਨਮੈਂਟ ਆਫ ਪੰਜਾਬ ਨੂੰ ਰਿਵਿਊ ਕਰਨਾ ਚਾਹੀਦਾ, ਤੇ ਜਿਹੜੇ ਜਿਹੜੇ ਇਹ ਸਕੈਮ ਵਾਲੇ, ਐਕਸਪਲੋਇਟੇਸ਼ਨ ਵਾਲੇ ਪ੍ਰੋਗਰਾਮ ਨੇ, ਉਹ ਬੈਨ ਕਰਨੇ ਚਾਹੀਦੇ ਨੇ। ਉਹਨਾਂ ਦੀ ਪ੍ਰਮੋਸ਼ਨ ਉੱਥੇ ਬੈਨ ਕਰਨੀ ਚਾਹੀਦੀ ਹੈ। ਉਹਨਾਂ ਲਈ ਐਨਰੋਲ ਕਰਨ ਵਾਲੇ ਜਿਹੜੇ ਏਜੰਟ ਨੇ ਉਹਨਾਂ ਨੂੰ ਬੈਨ ਕਰਨਾ ਚਾਹੀਦਾ।
ਹੂੰ ਹੂੰ
ਸਿਰਫ ਯੂਨੀਵਰਸਿਟੀ ਬੇਸਡ ਪ੍ਰੋਗਰਾਮ ਹੀ ਇੱਕ ਕ੍ਰੈਡੀਬਲ ਪ੍ਰੋਗਰਾਮ ਨੇ, ਬਾਕੀ ਸਾਰੇ ਫਰਾਡ ਹੈ।
ਜੀ, ਬਹੁਤ ਬਹੁਤ ਸ਼ੁਕਰੀਆ।
Thank you.